ਪੰਜਾਬੀ ਕਿਸੇ ਨਾ ਕਿਸੇ ਰੂਪ 'ਚ ਪਿੱਛੇ Punjab ਨਾਲ ਜੁੜੇ ਰਹਿਣਾ ਚਾਹੁੰਦੇ ਆ। ਆਪਣੀਆਂ ਜਾਇਦਾਦਾਂ ਭਾਵੇਂ ਵੇਚ ਕੇ ਵੀ ਆ ਗਏ ਹੋਣ, Punjab ਦੀ ਜਿੱਦੀ ਫਿਕਰਮੰਦੀ ਇੱਥੇ ਲੋਕਾਂ ਨੂੰ ਰਹਿੰਦੀ ਆ, ਉੱਥੇ ਸਰਕਾਰ ਕਿਹੋ ਜਿਹੀ ਆਊਗੀ, ਸਾਡੇ ਲੋਕਾਂ ਦਾ ਕੀ ਬਣੂਗਾ, ਸਾਡਾ ਉੱਥੇ ਸਾਰਾ ਕੁਝ, ਸਾਨੂੰ ਐਂ ਲੱਗਦਾ ਸਾਡਾ ਸਾਰਾ ਵਿਰਸਾ ਉੱਥੇ ਪਿਆ ਹੋਇਆ।
ਉਹ ਆਪਣੇ ਪਿੰਡ 'ਚ ਮੈਂ ਬੜੇ ਥਾਵਾਂ ਤੇ ਦੇਖਦਾ ਗਿੱਲ ਸਾਹਿਬ, ਇੱਥੋਂ ਦੇ ਲੋਕਾਂ ਨੇ ਭਾਵੇਂ ਆਪ ਉਹਨਾਂ ਨੇ ਕਿਤੇ ਔਖਿਆਈਆਂ ਹੀ ਕੱਟੀਆਂ ਹੋਣ, ਉਹਨਾਂ ਨੇ ਪਿੰਡ ਦੇ ਸਕੂਲਾਂ ਨੂੰ ਦਾਨ ਦਿੱਤੇ ਨੇ।
ਜੀ।
ਦੂਜੀ ਗੱਲ ਤੁਸੀਂ ਦੇਖੋ, ਟੂਰਨਾਮੈਂਟ ਕਰਵਾਉਂਦੇ ਨੇ ਉਹ। ਮੈਂ ਸਮਝਦਾ ਕਿ ਇਹ ਸਾਡਾ ਇੱਕ ਪੰਜਾਬੀਆਂ ਦਾ ਸੁਭਾਅ, ਸਾਡੇ ਥੋੜਾ ਜਿਹਾ ਵੀ ਕਿਸੇ ਨੂੰ ਛਿੱਕ ਵੀ ਆਉਂਦੀ ਆ ਤਾਂ ਉਹ ਪੰਜਾਬੀ ਇੱਥੇ ਬੈਠੇ ਬੰਦੇ ਨੂੰ ਹੁੰਦਾ ਵੀ ਇਹਨੂੰ ਛਿੱਕ ਵੀ ਕਿਉਂ ਆਈ। ਪੰਜਾਬੀਆਂ ਦੇ ਖੂਨ 'ਚ ਇੱਕ ਗੱਲ ਤਾਂ ਹੈ ਕਿ ਅਸੀਂ ਆਪਣੇ ਲੋਕਾਂ ਦੀ ਮਦਦ ਕਰਨੀ ਆ, ਆਪਣੇ ਲੋਕਾਂ ਦੇ ਦੁੱਖ ਸੁੱਖ 'ਚ ਖੜਨਾ। ਜਿਹੜੀਆਂ ਪ੍ਰਾਪਰਟੀਆਂ ਨੇ, ਮੈਂ ਹਮੇਸ਼ਾ ਇਹ ਕਹਿਣਾ ਹੁੰਨਾ ਕਿਤੇ ਵੀ ਮੈਂ ਐਨ ਆਰ ਆਈਜ਼ ਦੇ ਉਹਦੇ ਤੇ ਤਕਰੀਰ ਕਰਾਂ ਵੀ ਹੌਲੀ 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 ਉਹ ਚੀਜ਼ਾਂ ਤੁਸੀਂ ਆਪਣੀਆਂ ਕੱਢੋ, ਤੁਹਾਨੂੰ ਇੱਧਰ ਜਿੰਨੀ ਇੰਨੀਆਂ ਕਈ ਲੋਕ ਔਖਿਆਈਆਂ ਕੱਟਦੇ ਨੇ ਉਹ ਸੌਖ ਹੋ ਜੂ, ਪਰ ਆਪਣੇ ਘਰ ਤੇ ਆਪਣੀ ਜੜ੍ਹਾਂ ਨਾ ਭੁੱਲੋ।
ਮੰਗਾਂ ਬਿਲਕੁਲ ਜਾਇਜ਼ ਨੇ। ਤੁਸੀਂ ਜਿੱਦਾਂ ਤੁਸੀਂ ਆਪਣੇ ਵਿਚਾਰ ਚਰਚਾ ਦੱਸਿਆ ਕਿ ਜ਼ਮੀਨ ਦਾ ਸਾਡੇ ਕੋਲ ਜਿਹੜੀ ਖੇਤੀਯੋਗ ਜ਼ਮੀਨ ਦਾ ਹਿੱਸੇਦਾਰੀ ਇੰਨੀ ਛੋਟੀ ਹੋ ਗਈ ਕਿ ਕਿੱਲਾ ਡੇਢ ਕਿੱਲਾ, ਉਹਦੇ ਵਿੱਚ ਸਰਵਾਈਵਲ ਨਹੀਂਗਾ।
ਜੀ ਜੀ ਜੀ
ਤੇ ਸਰਕਾਰ ਵੀ ਇਹ ਕਹਿੰਦੀ ਆ ਕਿ ਕਿਉਂਕਿ ਇਹ ਹੁਣ ਘਾਟੇ ਬੰਦਾ ਸੌਦਾ ਤੇ ਕਿਸਾਨੀ ਨੂੰ ਬਾਹਰ ਕੱਢ ਕੇ ਬਹੁਤੇ ਮੈਂਬਰਾਂ ਨੂੰ ਤੇ ਅਸੀਂ ਕਿਸੇ ਹੋਰ ਪ੍ਰੋਡਕਟਿਵ ਪਾਸੇ ਲਾਉਣਾ ਚਾਹੁੰਦੇ ਆ।
ਬਹੁਤ ਔਖਾ ਜੀ।
ਉਹ ਕਹਿੰਦੇ ਤੇ ਇਹੋ ਹੀ ਆ ਨਾ, ਚਾਹੇ ਉਹ ਸਾਡੀਆਂ ਜ਼ਮੀਨਾਂ ਨੂੰ ਕਾਰਪੋਰੇਟ ਦੇ ਹਵਾਲੇ ਕਰਨਾ ਚਾਹਣ, ਉਹਦੇ ਜਿਹੜੀ ਇੰਪਲੀਕੇਸ਼ਨਸ ਜਿਹੜੀਆਂ ਹੋਣੀਆਂ ਉਹ ਬਾਅਦ ਚ ਪਤਾ ਲੱਗਣੀਆਂ ਨੇ।
ਜੀ ਜੀ
ਹੁਣ ਇੱਕ ਮੁੱਦਾ, ਬੜੇ ਸਵਾਲ ਜਿਹੜੇ ਅਰਥ ਸ਼ਾਸਤਰੀ ਨੇ, ਐਗਰੋ ਬੇਸ ਅਰਥ ਸ਼ਾਸਤਰੀ ਨੇ, ਉਹ ਉਠਾਉਂਦੇ ਆ ਕਿ ਜਿਹੜੀਆਂ ਮੰਗਾਂ ਕਿਸਾਨ ਇਸ ਵੇਲੇ ਮੰਗ ਰਹੇ ਆ, ਐਮ ਐਸ ਪੀ ਦੀ ਮੰਗ ਆ ਜਾਂ ਕੁਝ ਹੋਰ ਚੀਜ਼ਾਂ ਨੇ, ਜੋ ਵੀ ਉਹ ਮੰਗਾਂ ਮੰਨ ਰਹੇ ਆ, ਇੱਕ ਤੇ ਉਹ ਮੰਗ ਰਹੇ, ਵੱਡੀ ਮੰਗ ਹੈ ਜਿਹੜੀ ਕਿਸੇ ਨੇ ਮੰਨਣੀ ਨਹੀਂ, ਨਾ ਮੰਨੀ ਜਾ ਸਕਦੀ, ਉਹ ਹੈਗੀ ਹੈ ਡਬਲਯੂ ਟੀ ਓ ਨਾਲੋਂ ਸਮਝੌਤਾ ਤੋੜੋ। ਉਹ ਸਰਕਾਰ, ਹਾਂ, ਉਹ ਬਹੁਤ ਸਭ ਨੂੰ ਪਤਾ, ਸਾਰਿਆਂ ਨੂੰ ਪਤਾ,
ਉਹ ਤਾਂ ਦੇਖੋ ਹੋਣਾ ਵੀ ਮੁਸ਼ਕਲ, ਉਹ ਆਪਾਂ ਨੂੰ ਸਮਝਦੇ ਹੀ ਆ ਕਿ ਉਹ ਨਹੀਂ, ਉਹ ਤਾਂ ਮਤਲਬ ਔਖਾ, ਉਹ ਚੀਜ਼ ਇੰਪੋਸੀਬਲ ਦੀ ਚੀਜ਼ ਹੈ, ਜੜ ਉੱਥੇ ਹੀ ਹੈ ਜੀ,
ਜੜ ਉਹਦੀ ਉੱਥੇ ਪਈ ਵੈਸੇ, ਪਰ ਉਹ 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 ਕਿਸੇ ਸਰਕਾਰ ਵਾਸਤੇ ਸੰਭਵ ਨਹੀਂ ਹੈ ਤੇ ਖਾਸ ਕਰਕੇ ਸਟੇਟ ਦੀ ਸਰਕਾਰ ਉਹ ਚ ਕੁਝ ਨਹੀਂ ਕਰ ਸਕਦੀ।
ਨਹੀਂ ਕਰ ਸਕਦੇ।
ਅੱਛਾ, ਦੂਜੀ ਗੱਲ ਇਹ ਆ ਕਿ ਜੇ ਬਾਕੀ ਸਾਰੀਆਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਜਾਣ, ਲੱਗੂਗਾ ਸਾਲ ਛੇ ਮਹੀਨੇ ਲੋਕਾਂ ਨੂੰ ਵੀ ਅਸੀਂ ਜਿੱਤ ਗਏ ਆ, ਪਰ ਉਹਦੇ ਨਾਲ ਕਿਸਾਨੀ ਦੀ ਸਮੱਸਿਆ ਹੱਲ ਹੋ ਜਾਏਗੀ? ਬਹੁਤ ਸਾਰੇ ਐਕਸਪਰਟ ਕਹਿੰਦੇ ਆ ਕਿ ਕਿਸਾਨਾਂ ਨੂੰ ਹੁਣ ਇਹ ਸਮਾਂ ਆ ਉਹਨਾਂ ਦੀ ਲੀਡਰਸ਼ਿਪ ਨੂੰ ਦੁਬਾਰਾ ਬਹਿ ਕੇ ਰੀਥਿੰਕ ਕਰਨ ਦਾ ਕਿ Punjab ਨੂੰ ਜੇ ਬਚਾਉਣਾ ਆ, Punjab ਦੇ ਕਿਸਾਨ ਨੂੰ ਬਚਾਉਣਾ ਆ, ਤੇ ਜਿਹੜੀ ਕੋਆਪਰੇਟਿਵ ਖੇਤੀ ਆ ਉਹਦੇ ਵੱਲ ਵਧਣਾ ਚਾਹੀਦਾ। ਇਹਦੀਆਂ ਮਿਸਾਲਾਂ ਦੁਆਬੇ 'ਚ ਤਿੰਨ ਚਾਰ ਪਿੰਡਾਂ ਦੀਆਂ ਦਿੱਤੀਆਂ ਜਾਂਦੀਆਂ
ਜਿੱਥੇ ਆਲੂਆਂ ਦਾ ਵੀ ਕੰਮ ਕਰਦੇ ਆ ਲੋਕ, ਕੰਮ ਕਰਦੇ ਆ।
ਜਿੱਥੇ ਇਕੱਠੇ ਉਹ ਕੰਮ ਕਰਦੇ ਆ, ਤੇ ਜਿਹੜੀ ਮਸ਼ੀਨਰੀ ਆ ਉਹਦਾ ਪ੍ਰੋਪਰ ਇਸਤੇਮਾਲ ਹੋ ਜਾਂਦਾ ਵਾ। ਹੁਣ ਦੋ ਕਿੱਲਿਆਂ ਵਾਲਾ ਨਾ ਟਰੈਕਟਰ ਰੱਖ ਸਕਦਾ ਤੇ ਨਾ ਟਰੈਕਟਰ ਬਿਨਾਂ ਉਹਦਾ ਸਰਦਾ, ਤੇ ਵੇਖਣ ਵਾਲਾ ਕਹਿੰਦਾ ਯਾਰ ਇਹ ਟਰੈਕਟਰ ਵਾਲਾ ਪੰਗਾ ਹੀ ਕਿਉਂ ਲਿਆ ਜਦੋਂ ਪਤਾ, ਪਰ ਜਦੋਂ ਲੋੜ ਹੁੰਦੀ ਉਦੋਂ ਉਹਨੂੰ ਕੰਮ ਮਿਲਦਾ ਨਹੀਂ, ਤੇ ਫਿਰ ਉਹ ਬਾਕੀ ਵਿਹਲੇ ਦਿਨਾਂ 'ਚ ਮੱਸਿਆ ਸੰਗਰਾਂਦਾਂ ਤੇ ਹੀ ਸਵਾਰੀਆਂ ਢੋਂਦਾ ਟਰਾਲੀਆਂ ਤੇ, ਤੇ ਉਹ ਬੜਾ ਅਜੀਬ ਜਿਹਾ ਵਰਤਾਰਾ ਵਾ ਉੱਥੋਂ ਦਾ, ਅਜੀਬ ਤਰ੍ਹਾਂ ਦਾ। ਤੇ ਕੀ ਕਿਸਾਨ ਨੂੰ ਇਸ ਤਰ੍ਹਾਂ ਸਮਝਾਇਆ ਜਾ ਸਕਦਾ, ਲੀਡਰਸ਼ਿਪ ਇਸ ਪਾਸੇ ਨੂੰ ਆ ਸਕਦੀ ਆ ਕਿ ਸਾਡਾ ਬਚਾਅ ਇਕੱਲੀਆਂ ਸਰਕਾਰਾਂ ਨੇ ਇੱਟ ਖੜਕਾ ਲਿਆ ਨਹੀਂ, ਅਸੀਂ ਖੁਦ ਵੀ ਆਪਣੇ ਆਪ ਨੂੰ ਥੋੜਾ ਜਿਹਾ ਹਿਰਦੇ ਵਿਸ਼ਾਲ ਕਰਕੇ ਉਹ ਕਬਜ਼ੇ ਵਾਲੀ ਭਾਵਨਾ ਛੱਡੀਏ ਤੇ ਸਾਂਝੀ ਖੇਤੀ ਵਾਲੇ ਪਾਸੇ ਉਦਮ ਕਰੀਏ?
ਦੇਖੋ, ਇਹ ਗੱਲ ਤਾਂ ਬੜੀ ਵਧੀਆ। ਜਿਹੜੇ ਤਿੰਨ ਬਿੱਲ ਆਏ ਸੀ ਨਾ, ਉਹਨਾਂ 'ਚ ਜ਼ਿਆਦਾਤਰ ਤਾਂ ਮਾੜੀਆਂ ਹੀ ਗੱਲਾਂ ਸੀ, ਆਪਾਂ ਨੂੰ ਵੀ ਪਤਾ, ਪਰ ਕੁਝ ਉਹਦੇ 'ਚ ਇਹੋ ਜਿਹਾ ਵੀ ਸੀ, ਤਾਂ ਤੁਸੀਂ ਜੇ ਉਹ ਸਾਰੇ ਪੜ੍ਹੇ ਹੋਣ, ਕਿ ਸਾਰਿਆਂ ਨੂੰ ਕਲੱਬ ਕਰਕੇ ਇੱਕ ਹੋਵੇ, ਪਰ ਉਹ ਤਾਂ ਕਿਉਂਕਿ ਉਹ ਸਰਕਾਰ ਦੀਆਂ ਨੀਤੀਆਂ ਸੀ। ਇਹਨਾਂ ਨੂੰ ਇਹਨਾਂ ਨੂੰ ਆਪਣੇ ਲੈਵਲ ਤੇ, ਮੇਰਾ ਖਿਆਲ ਹੈ ਜਿਵੇਂ ਤੁਸੀਂ ਕਿਹਾ ਨਾ, ਆਪਣੇ ਲੈਵਲ ਤੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਔਰ ਇਹਨਾਂ ਦੀ ਸਰਵਾਈਵਲ ਲਈ ਜ਼ਰੂਰੀ ਬਹੁਤ ਨੇ। ਜੇ ਨਹੀਂ ਕਰਨਗੇ ਨਾ, ਤਾਂ ਅਗਲੇ ਚਾਰ ਪੰਜਾਂ ਸੱਤਾਂ ਸਾਲਾਂ 'ਚ ਜਿਹੜੀ ਵਿਚਾਰਿਆਂ ਦੀ ਏਕੜ ਦੋ ਏਕੜਾਂ ਵਾਲੀ ਖੇਤੀ ਆ ਨਾ, ਉਹ ਤਾਂ ਫਿਰ ਉਹ ਈਵਨ ਉਹਨਾਂ ਨੂੰ ਛੱਡਣੀ ਹੀ ਪੈ ਜਾਣੀ ਆ, ਉਹ ਉਹਦੇ ਤੇ ਕੁਝ ਕੀਤਾ ਨਹੀਂ ਜਾਣਾ। ਦੂਸਰੀ ਤੁਸੀਂ ਗੱਲ ਕਹੀ ਹੈ ਇਹਨਾਂ ਦੀਆਂ ਮੰਗਾਂ ਮੰਨਣ ਦੀ। ਦੇਖੋ, ਆਪਾਂ ਅਰਥ ਸ਼ਾਸਤਰੀ ਤਾਂ ਹੈ ਨਹੀਂ, ਇਹਨਾਂ ਦੀਆਂ ਮੰਗਾਂ ਮੰਨ ਕੇ ਕੀ ਜਿਹੜਾ ਮਹਿੰਗਾਈ ਦਾ ਕੀਮਤ ਦਾ ਸੂਚਕ ਅੰਕ ਆ ਜਾਂ ਮਹਿੰਗਾਈ ਕਿੰਨੀ ਕੁ ਵੱਧਦੀ ਆ ਜੋ ਸਰਕਾਰ ਕਹਿੰਦੀ ਆ। ਦੇਖੋ, ਅਸੀਂ ਸਾਨੂੰ ਜੇ ਕੋਈ ਚੀਜ਼ ਸਰਕਾਰ ਕਹਿੰਦੀ ਆ, ਸਾਨੂੰ ਇੱਕ ਕਿਸਮ ਦਾ ਪਹਿਲਾਂ ਤਾਂ ਵਿਸ਼ਵਾਸ ਕਰਨਾ ਚਾਹੀਦਾ। ਉਹ ਕਹਿੰਦੇ ਆ ਕਿ ਮਹਿੰਗਾਈ ਵਧੂਗੀ, ਕੀ ਉਹ ਵਧੂਗੀ? ਜੇ ਉਹ ਵਧੂਗੀ ਤਾਂ ਸਰਕਾਰ ਉਹਦੇ ਚ ਕੀ ਹੱਲ ਕਰੂਗੀ? ਥੋੜੀਆਂ ਜੀਆਂ ਇਹਨਾਂ ਦੀਆਂ ਮੰਗਾਂ ਮੰਨਣ, ਥੋੜਾ ਜਿਹਾ ਚਲੋ ਮਹਿੰਗਾਈ ਵਾਲੇ ਪਾਸੇ ਸਰਕਾਰ ਆਪਣਾ ਕੋਈ ਸਿਸਟਮ ਸਹੀ ਕਰੇ, ਮੇਰਾ ਖਿਆਲ ਆ ਉਹਦੇ ਨਾਲ ਠੀਕ ਰਹੂਗਾ। ਅਦਰਵਾਈਜ਼ ਜਿਹੜੀ ਤੁਸੀਂ ਕੀਤੀ ਆ ਕਿ ਇਕੱਠੇ ਹੋ ਕੇ, ਦੇਖੋ, ਇੱਕ ਟਰੈਕਟਰ ਸਾਡੇ ਜਿਹੜੇ ਕਹਿ ਲਓ ਜੱਟਾਂ ਦੇ ਮੁੰਡੇ ਨੇ ਦੋ ਏਕੜ ਤਿੰਨ ਏਕੜ ਦੀ ਖੇਤੀ ਲਈ ਉਹ ਦਸ ਲੱਖ ਦਾ ਟਰੈਕਟਰ ਲੈ ਆਉਂਦੇ ਆ,
ਹੂੰ ਲੈਂਦੇ ਵੀ ਪੈਂਹਠ ਹਾਰਸ ਪਾਵਰ ਵਾਲਾ ਮਹਿੰਦਰਾ ਵੱਡਾ ਹਰਾ
ਉਹ ਲੈਂਦੇ ਏਡਾ ਵਧੀਆ ਜੀ। ਸਾਡੇ ਚਲੋ ਬੱਚੇ ਨੇ ਸਾਡੇ ਕਿ ਉਹਨਾਂ ਨੇ ਉੱਤੇ ਉਹਦੇ ਤਿੰਨ ਲੱਖ ਦਾ ਮਿਊਜ਼ਿਕ ਸਿਸਟਮ ਲਵਾਉਣਾ ਹੁੰਦਾ, ਫਿਰ ਜਿਹੜਾ ਕਹਿ ਲਓ ਵੀ ਸਾਰੇ ਜਦੋਂ ਤੱਕ ਪਿੰਡ 'ਚ ਨਾ ਸੁਣੇ ਤਾਂ ਵਧੀਆ ਨਹੀਂ ਲੱਗਦਾ।
ਸਿਸਟਮ ਬਣਾ।
ਉਹ ਜੇ ਇੱਕ ਟਰੈਕਟਰ ਇਵੇਂ ਹੀ ਹੋਵੇ, ਇੱਕ ਬੰਦਾ ਟਰੈਕਟਰ ਲਵੇ, ਇੱਕ ਬੰਦਾ ਕੋਈ ਕੰਬਾਈਨ ਲਵੇ, ਇੱਕ ਬੰਦਾ ਕੋਈ ਆਲੂ ਆਲੂਆਂ ਨੂੰ ਬੀਜਣ ਵਾਲੀ ਕੋਈ ਜਾਂ ਹੋਰ ਮਸ਼ੀਨਾਂ ਲਵੇ, ਐਵੇਂ ਹੀ ਸਿਸਟਮ ਹੋਵੇ, ਸਾਰਿਆਂ ਦੀਆਂ ਯੂਜ਼ ਆਵੇ, ਕਿਸੇ ਇੱਕ ਬੰਦੇ ਤੇ ਬੋਝ ਨਾ ਪਵੇ। ਇਹ ਅਲਟੀਮੇਟਲੀ ਗਿੱਲ ਸਾਹਿਬ ਇਸ ਪਾਸੇ ਤੁਰਨਾ ਪੈਣਾ। ਅਦਰਵਾਈਜ਼ ਜਿਹੜਾ ਸਾਡਾ ਅਸੀਂ ਇੰਨਾ ਕੁਝ ਖਰਚ ਕਰ ਰਹੇ ਹਾਂ ਨਾ ਅਸੀਂ, ਕਿਉਂਕਿ ਸਾਡੇ ਪਿੰਡਾਂ 'ਚ ਬੰਦਿਆਂ ਨੇ ਇਕਨੋਮਿਕਸ ਤਾਂ ਪੜ੍ਹੀ ਨਹੀਂ ਹੋਈ, ਠੀਕ ਹੈ ਨਾ, ਉਹ ਵਿਚਾਰੇ ਸਿੱਧੇ ਸਾਦੇ ਹੈਗੇ ਨੇ। ਉਹਨਾਂ ਨੇ ਤਾਂ ਜਦੋਂ ਕੋਈ ਮੰਨ ਲਓ ਕੋਈ ਕਾਰਜ ਕਰਨਾ ਕਿਸੇ ਦਾ ਵਿਚਾਰੇ ਦਾ ਕੋਈ ਕੰਮ ਆ ਕਿਸਾਨ ਨੂੰ, ਉਹਨੇ ਜਦੋਂ ਜ਼ਮੀਨ ਵੇਚੀ ਕਿੱਲਾ, ਤਾਂ ਉਹਨੇ ਉਸ ਨੂੰ ਉਹਦੀ ਕੋਈ ਗਿਣਤੀ ਮਿਣਤੀ ਨਹੀਂ ਕਰਨੀ। ਉਹਨੇ ਚਲੋ ਆਪਣੇ ਧੀ ਪੁੱਤ ਦਾ ਵਿਆਹ ਕਰਨਾ, ਇੱਕ ਉਹਨੇ ਕਾਰ ਲੈ ਲੈਣੀ ਆ, ਮਾੜਾ ਮੋਟਾ ਘਰ ਪਾ ਲੈਣਾ। ਉਹੋ ਜਿਹੀਆਂ ਚੀਜ਼ਾਂ ਜਦੋਂ ਨਾ ਸਾਨੂੰ ਸਾਡੇ ਜਿਹੜੇ ਲੋਕ ਨੇ, ਜਿਹੜੇ ਪੀ ਏ ਯੂ ਵਗੈਰਾ ਚ ਖੇਤੀ ਯੂਨੀਵਰਸਿਟੀਆਂ ਤੋਂ ਪੜ੍ਹੇ ਆ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਉਹਨਾਂ ਨੂੰ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਭਾਈ ਤੁਸੀਂ ਐਂ ਕਰੋ, ਤੁਸੀਂ ਆਹ ਪਿੰਡ 'ਚ ਸਾਂਝੀਆਂ ਚੀਜ਼ਾਂ ਲਓ, ਸਾਂਝੀਆਂ ਚੀਜ਼ਾਂ ਲੈ ਕੇ ਵਰਤ ਕੇ ਹੀ ਤੁਹਾਡੀ ਸਰਵਾਈਵਲ ਆ। ਇੱਕ ਘਰ ਜਿਹੜਾ ਤਿੰਨ ਚਾਰ ਪੰਜ ਏਕੜਾਂ ਵਾਲਾ ਜੇ ਟਰੈਕਟਰ ਲੈ ਲੂਗਾ ਨਾ, ਉਹਨੂੰ ਉਹ ਵਾਰਾ ਨਹੀਂ ਖਾਣਾ। ਉਹ ਦਸ ਲੱਖ ਰੁਪਏ ਦਾ ਤੁਸੀਂ ਇੰਟਰਸਟ ਦੇਖ ਲਓ ਕਿੰਨਾ, ਉਹਦੀਆਂ ਜਦੋਂ ਤੁਸੀਂ ਕਿਸ਼ਤਾਂ ਦਿੰਦੇ ਹੋ ਤਾਂ ਪਹਿਲੇ ਦੋ ਤਿੰਨ ਸਾਲ ਸਿਰਫ ਵਿਆਜ ਹੀ ਪੇ ਕਰਦੇ ਹੋ।
ਬਿਲਕੁਲ ਬਿਲਕੁਲ।
ਸੋ ਇਹ ਬਹੁਤ ਜ਼ਰੂਰੀ ਚੀਜ਼ਾਂ ਨੇ ਔਰ ਇਹ ਮੈਨੂੰ ਲੱਗਦਾ ਨਾ ਸਮਝ ਵੀ ਜਾਣਗੇ ਲੋਕ ਸਾਡੇ, ਪਰ ਲੋਕ ਕੋਈ ਅੱਗੇ ਲੱਗ ਕੇ ਕੋਈ ਸੰਸਥਾ, ਕੋਈ ਐਨ ਜੀ ਓ ਨੂੰ ਬਣਾਉਣਾ ਚਾਹੀਦਾ ਇਹ ਤਾਂ ਉਹ ਉਹਦੇ ਮੁਤਾਬਕ ਹੀ ਹੋਊਗਾ, ਅਦਰਵਾਈਜ਼ ਤਾਂ ਮੇਰਾ ਖਿਆਲ ਆ ਫਿਰ ਸਾਡੇ ਲੋਕਾਂ ਲਈ ਬਹੁਤ ਔਖਾ ਹੋ ਜਾਏਗਾ।
ਅੱਛਾ, Punjab ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਆਪਾਂ ਕੱਲੀ ਕਿਸਾਨੀ ਤੇ ਹੀ ਗੱਲ ਕਰ ਪਾਏ ਆ, ਪੋਟਾ ਪੋਟਾ ਦੁਖੀ ਆ ਉੱਥੇ। ਹਰ ਗੱਲ ਜਿਹੜੀ ਚੀਜ਼ ਨੂੰ ਛੋਹ ਲਈਏ ਉਹੀ ਲੰਬੀ ਹੋ ਜਾਂਦੀ ਆ।
ਜੀ
Punjab ਦੀ ਤਰਾਸਦੀ ਰਹੀ ਕਿ ਪਹਿਲੋਂ ਸਾਡੀ ਵੰਡ ਹੋ ਗਈ ਸੰਤਾਲੀ ਚ, ਅਸੀਂ ਸਰਦਾਰੀਆਂ ਗਵਾ ਕੇ ਤੇ
ਜੀ ਆਉਣਾ ਪਿਆ ਸਾਨੂੰ।
ਟੱਪਰੀਵਾਸ ਬਣ ਗਏ, ਰਿਫਿਊਜੀ ਬਣ ਗਏ। ਫੇਰ ਚਲੋ ਫੇਰ ਪੈਰਾਂ ਭਾਰ ਹੋਏ ਥੋੜੇ ਬਹੁਤੇ, ਤੇ ਉਸ ਤੋਂ ਬਾਅਦ ਸਾਡੇ ਲੀਡਰਾਂ ਨੂੰ ਲੱਗਿਆ ਕਿ ਸਾਡੀ ਸਰਦਾਰੀ ਕਾਇਮ ਨਹੀਂ ਹੁੰਦੀ, ਅਸੀਂ Punjab ਦਾ ਚੋਖਾ ਇਲਾਕਾ ਫੇਰ ਗਵਾ ਲਿਆ ਚੌਂਹਠ ਛਿਆਹਠ ਦੇ ਵਿੱਚ।
ਹੂੰ ਚਾਰਜ।
ਤੇ ਮੈਂ ਕੁਲਦੀਪ ਨਈਅਰ ਨਾਂ ਦਾ ਮੈਂ ਕੋਟ ਕਰਨਾ ਚਾਹੁੰਦਾ, ਇੱਕ ਵਾਰੀ ਉਹ ਇੱਕ ਸੈਮੀਨਾਰ 'ਚ ਆਏ ਸੀਗੇ, ਖਾਲਸਾ ਕਾਲਜ ਅੰਮ੍ਰਿਤਸਰ 'ਚ ਹੋ ਰਿਹਾ ਸੀ। ਉਹਨਾਂ ਕਿਹਾ ਸੀ ਕਿ Punjab ਦੀ ਸਮੱਸਿਆ ਦੀ ਜੜ ਜਿਹੜੀ ਆ ਉਹ Punjab ਦਾ ਛੋਟੇ ਹੋਣਾ ਆ। ਸਭ ਤੋਂ ਵੱਡੀ ਗੱਲ ਤੇ ਆ ਕਿ ਪੰਜਾਬੀ ਜਿੱਦਾਂ ਵੱਡਾ ਸੋਚਦੇ ਆ, ਜਿੱਦਾਂ ਉਹਨਾਂ ਦੇ ਹਿਰਦੇ ਵਿਸ਼ਾਲ ਆ, ਜਿੱਦਾਂ ਉਹ ਖੁੱਲ ਕੇ ਵਿਚਰਨਾ ਚਾਹੁੰਦੇ ਆ, ਸਾਡਾ ਵਿਹੜਾ ਇੰਨਾ ਵੱਡਾ ਹੋਊ ਤੇ ਨੱਚਾਂਗੇ ਕਿੱਦਾਂ, ਸਾਡੀ ਹਾਲਾਤ ਇਹ ਬਣੀ ਪਈ ਆ। ਤੇ ਇੱਕ ਤੇ ਇਹ ਇੱਕ ਫੈਕਟਰ ਆ। ਉਸ ਤੋਂ ਬਾਅਦ ਸਾਡੇ ਸਿਆਸੀ ਹਿੱਤ ਜਿਹੜੇ ਆ ਲੀਡਰਾਂ ਦੇ, ਉਹਨਾਂ ਨੇ Punjab ਨੂੰ ਬੁਰੀ ਤਰ੍ਹਾਂ ਉਜਾੜਿਆ, ਪੈਰਾਂ ਥੱਲੇ ਰਗੜਿਆ ਦਗੜਿਆ ਗਏ। ਭਾਵੇਂ ਅਕਾਲੀ ਦਲ ਨੂੰ ਕਹਿ ਲਈਏ, ਭਾਵੇਂ ਕਾਂਗਰਸ ਨੂੰ ਕਹਿ ਦਈਏ, ਤੁਸੀਂ ਸਰਕਾਰੀ ਨੌਕਰੀ ਕਰਦੇ, ਮੈਂ ਤੁਹਾਨੂੰ ਇੱਧਰ ਬਹੁਤਾ ਨਹੀਂ ਲੈ ਕੇ ਜਾਣਾ ਚਾਹੁੰਦਾ, ਪਰ ਦੂਜਾ ਕੋਈ Punjab ਦਾ ਕੋਈ ਹਿਤੈਸ਼ੀ ਰਿਹਾ ਨਹੀਂ। ਜੇ ਫਿਰ ਨੌਜਵਾਨ ਅੱਕ ਕੇ ਅੱਤਵਾਦ ਦੇ ਰਾਹ ਪਿਆ ਤੇ ਉੱਥੇ ਬਹੁਤ ਨੁਕਸਾਨ ਹੋਇਆ, ਉੱਥੋਂ ਨਿਕਲੇ ਤੇ ਹੁਣ ਨਸ਼ਿਆਂ ਨੇ ਨਪੀੜ ਲਿਆ। ਤੇ ਹੁਣ ਚੌਥੀ ਮਾਰ ਸਾਨੂੰ ਪੈ ਰਹੀ ਆ Punjab ਛੱਡ ਕੇ ਭੱਜਣ ਦੀ, ਹਰ ਵਿਅਕਤੀ ਉੱਥੋਂ ਭੱਜ ਜਾਣਾ ਚਾਹੁੰਦਾ। ਇਹ ਜਿਹੜੇ ਵੱਡੇ ਮਸਲੇ ਆ, ਇਹਨਾਂ ਵੱਲ ਕੋਈ ਸਰਕਾਰੀ ਜਾਂ ਸਮਾਜਿਕ ਸੰਸਥਾਵਾਂ ਜਾਂ ਕੋਈ ਕੱਲੀਆਂ ਗੱਲਾਂ ਤੇ ਹੁੰਦੀਆਂ ਨੇ, ਪਰ ਇਹਨਾਂ ਦੇ ਇਹਨਾਂ ਚੀਜ਼ਾਂ ਨੂੰ ਰੋਕਣ ਲਈ ਕੋਈ ਠੋਸ ਉਪਾਅ ਨਜ਼ਰ ਨਹੀਂ ਆ ਰਹੇ, ਕੋਈ ਗੰਭੀਰਤਾ ਨਾਲ ਇੱਥੇ ਕੰਮ ਹੁੰਦਾ ਨਜ਼ਰ ਨਹੀਂ ਆ ਰਿਹਾ।
ਦੇਖੋ ਗਿੱਲ ਸਾਹਿਬ, ਸਭ ਤੋਂ ਵੱਡੀ ਜੋ ਇਸ ਵੇਲੇ ਨਾ ਜਿਹੜੀਆਂ ਦੋ ਸਮੱਸਿਆਵਾਂ ਨਾਲ ਜੂਝ ਰਿਹਾ Punjab, ਬੇਰੁਜ਼ਗਾਰੀ ਬਹੁਤ ਜ਼ਿਆਦਾ, ਕਿਉਂਕਿ ਤੁਹਾਨੂੰ ਮੈਂ ਦੱਸਿਆ ਜ਼ਮੀਨਾਂ ਪਹਿਲਾਂ ਘਟ ਗਈਆਂ, ਜਿਹੜੇ ਜੱਟਾਂ 'ਚ ਜ਼ਮੀਨਾਂ ਘਟ ਗਈਆਂ, ਹਿੰਦੂਆਂ 'ਚ ਜਿਹੜਾ ਉਹਨਾਂ ਦਾ ਮੰਨ ਲਓ ਕਾਰੋਬਾਰੀਆਂ 'ਚ ਕੋਈ ਬਿਜ਼ਨਸ ਸੀ, ਉਹਨਾਂ ਦੇ ਤਿੰਨ ਤਿੰਨ ਬੱਚੇ ਹੋਏ, ਉਹ ਬਿਜ਼ਨਸ ਵੰਡਿਆ ਗਿਆ। ਹਰੇਕ ਚੀਜ਼ 'ਚੋਂ ਜਿਹੜੀ ਆਮਦਨ ਆਉਂਦੀ ਸੀ ਉਹ ਤਾਂ ਤਿੰਨ ਚਾਰ ਹਿੱਸਿਆਂ 'ਚ ਵੰਡੀ ਗਈ। ਦੂਸਰਾ ਕਾਰਨ ਆ ਜਿਹੜਾ ਨਸ਼ੇ। ਦੇਖੋ,
ਨਹੀਂ, ਕੰਮ ਕਰਨ ਵਾਲੇ ਹੱਥ ਵੀ ਤੇ ਵਧੇ ਨਾ ਜੀ।
ਕੰਮ ਕਰਨ ਵਾਲੇ ਹੱਥ ਵਧੇ ਜੀ, ਪਰ ਕੰਮ ਕਰਨ ਵਾਲੇ ਹੱਥ ਵਧੇ ਵੀ, ਪਰ ਜਿਹੜੀ ਆਮਦਨ ਆਮਦਨ ਤਾਂ ਸੇਮ ਰਹੀ ਨਾ, ਆਮਦਨ ਤਾਂ ਨਾ ਨਾ ਵਧੀ। ਜੇ ਹੁਣ ਜੇ ਪਹਿਲਾਂ ਪੰਜ ਕਿੱਲੇ ਸੀ, ਪੰਜ ਕਿੱਲੇ ਤਾਂ ਉਨੀ ਕੀ ਪ੍ਰੋਫਿਟ ਦਿੰਦੇ ਆ ਨਾ, ਪਰ ਹੁਣ ਉਹਨੂੰ ਭਾਵੇਂ ਕੰਮ ਕਰਨ ਵਾਲੇ ਹੱਥ ਵੱਧ ਗਏ, ਪਰ ਖਾਣ ਵਾਲੇ ਤਾਂ ਜ਼ਿਆਦਾ ਹੋ ਗਏ ਨਾ ਜੀ। ਸੋ ਉਸ ਕਰਕੇ ਮੈਂ ਸਮਝਦਾ ਕਿ ਬੇਰੁਜ਼ਗਾਰੀ ਔਰ ਸਭ ਤੋਂ ਵੱਡੀ ਗੱਲ ਜੋ ਹੁਣ ਉੱਥੇ ਆ ਉਹ ਨਸ਼ੇ ਦੀ ਆ। ਦੇਖੋ, ਮੈਂ ਸਮਝਦਾ ਨਸ਼ਾ ਤਾਂ ਵਰਲਡ ਵਾਈਡ ਆ, ਤੁਹਾਡੇ ਇੱਥੇ ਵੀ ਨਸ਼ਾ ਹੈਗਾ, ਹਰ ਇੱਕ ਦੇਸ਼ 'ਚ ਨਸ਼ਾ, ਪਰ ਅਸੀਂ ਕਿਉਂਕਿ ਸਾਡੀ ਤਰਾਸਦੀ ਆ ਇਹ ਕਿ ਅਸੀਂ ਬਾਰਡਰ ਸਟੇਟ ਤੇ ਆ, ਬਾਰਡਰ 'ਚ ਬਾਰਡਰ ਸਟੇਟ ਤੇ ਜ਼ਰੂਰ ਗੁਆਂਢੀ ਮੁਲਕ ਨੂੰ ਹੁੰਦਾ ਕਿ ਜਿਹੜਾ ਨਸ਼ਾ ਨਾ ਜੀ, Punjab ਐਕਚੁਅਲੀ ਦੇਖੋ ਪੰਜਾਬੀ ਬੜੇ ਸਿਰਮੌਰ ਕੌਮ ਆ ਇਹ, ਹੌਲੀ ਹੌਲੀ ਇਹਨਾਂ ਦਾ ਜਿਹੜਾ ਵਜੂਦ ਆ ਉਹ ਘਟਦਾ ਜਾ ਰਿਹਾ। ਕੀ ਹੋਇਆ ਕਿ ਅਸੀਂ ਇੱਧਰ ਆ ਗਏ ਜੀ, ਸਾਡਾ ਪ੍ਰਵਾਸ ਹੋਇਆ ਉੱਥੋਂ, ਸਾਡਾ ਪ੍ਰਵਾਸ ਹੋਇਆ, ਸਾਡੀ ਥਾਂ ਉੱਥੋਂ ਪ੍ਰਵਾਸੀਆਂ ਨੇ ਆ ਕੇ ਭਰ ਲਈ। ਔਰ ਉਹ ਇੱਕ ਸਾਡਾ ਜਿਹੜਾ ਸੱਭਿਆਚਾਰਕ ਸਿਸਟਮ ਸੀ ਨਾ, ਉਹ ਇੱਕ ਕਹਿ ਲਓ ਇੱਕ ਖਲਾ ਪੈਦਾ ਹੋ ਗਿਆ, ਉਹ ਸੱਭਿਆਚਾਰ ਹੀ ਕੁਝ ਹੋਰ ਬਣ ਗਿਆ। ਸੋ ਸਾਨੂੰ ਕੁਝ ਪਤਾ ਨਹੀਂ ਲੱਗ ਰਿਹਾ ਸਾਡੇ ਪਿੰਡਾਂ ਦੇ ਲੋਕਾਂ ਨੂੰ ਵੀ ਕਿ ਨਸ਼ਾ ਕੌਣ ਆ ਰਿਹਾ, ਕਿਵੇਂ ਆ ਰਿਹਾ। ਵਿਦੇਸ਼ੀ ਮੁੰਡੇ ਕਹਿ ਲਓ ਸਾਊਥ ਅਫਰੀਕਾ ਦੇ ਉੱਥੇ ਪੜ੍ਹਨ ਚਲੇ ਗਏ, ਮੈਂ ਸਾਰਿਆਂ ਨੂੰ ਨਹੀਂ ਦੋਸ਼ ਦਿੰਦਾ, ਹਰ ਇੱਕ ਕੌਮ 'ਚ ਚੰਗੇ, ਹਾਂ, ਹਰ ਇੱਕ ਕੌਮ 'ਚ ਹਰ ਇੱਕ ਕੌਮ 'ਚ ਚੰਗੇ ਵੀ ਬੰਦੇ ਹੁੰਦੇ ਆ, ਮਾੜੇ ਵੀ ਹੁੰਦੇ ਆ, ਸਾਡੀ ਕੌਮ 'ਚ ਵੀ ਹੋਣਗੇ, ਪਰ ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਫੈਕਟਰ।
ਇਹ ਸ਼ੁਰੂਆਤੀ ਦੌਰ 'ਚ ਇਹ ਗੱਲ ਚੱਲਦੀ ਸੀ ਕਿ ਨਾਈਜੀਰੀਅਨ ਜਾਂ ਕੋਈ ਲੋਕ ਆਉਂਦੇ ਆ ਤਾਂ
ਦੇਖੋ ਨਸ਼ੇ ਦੀ ਜਿਹੜੀ ਗੱਲ ਆ ਨਾ, ਮੈਂ ਇੱਕ ਗੱਲ ਕਹਿਣਾ ਹੁੰਨਾ ਕਿ ਜੇ ਲੋਕਾਂ ਦਾ ਲੋਕ, ਐਨ ਜੀ ਓਜ਼ ਤੇ ਸਰਕਾਰ ਬਹੁਤ ਮਿਲ ਕੇ ਇਹ ਕੰਮ ਕਰਨ, ਮੈਨੂੰ ਲੱਗਦਾ ਕਿ ਚਲੋ ਖਤਮ ਕਰਨਾ ਤਾਂ ਹੁਣ ਸਾਰੇ ਵਰਲਡ 'ਚ ਹੀ ਬਹੁਤ ਔਖਾ, ਪਰ ਇਹ ਘਟਾਇਆ ਜਾ ਸਕਦਾ। ਸੋ ਨਸ਼ੇ, ਬੇਰੁਜ਼ਗਾਰੀ। ਤੀਜੀ ਗੱਲ ਤੁਸੀਂ ਕੀਤੀ ਆ ਪ੍ਰਵਾਸ ਦੀ। ਦੇਖੋ ਬੱਚਿਆਂ ਨੂੰ, ਬੱਚੇ ਮੈਂ ਇੱਧਰ ਆਇਆ ਹੁਣ ਇੱਧਰ ਵੀ ਦੇਖਦਾ ਬੱਚੇ ਬੜੇ ਔਖੇ ਨੇ, ਹਾਰਡਸ਼ਿਪਸ ਨੇ ਉਹਨਾਂ ਨੂੰ, ਬੱਚੇ ਉੱਧਰ ਵੀ ਬਹੁਤ ਔਖੇ ਨੇ। ਬੱਚਿਆਂ ਨੂੰ ਕੋਈ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਕੋਈ ਰਾਹ ਨਹੀਂ ਮਿਲ ਰਿਹਾ। ਉਹ ਇੱਕ ਚਲੋ ਚਾਲ ਕਹਿ ਲਓ, ਇੱਕ ਭੇਡ ਚਾਲ ਕਹਿ ਲਓ, ਮਾਪੇ ਬੜੇ ਔਖੇ ਹੋ ਕੇ ਬੱਚਿਆਂ ਨੂੰ ਇੱਧਰ ਭੇਜਦੇ ਨੇ। ਯਾਨੀ ਐਡੀ ਵੱਡੀ ਤਰਾਸਦੀ ਆ ਇਹ। ਮੈਂ ਤੁਹਾਨੂੰ ਯਕੀਨ ਨਾਲ ਕਹਿਣਾ ਇਹ ਗੱਲ ਕਿ ਮੈਂ ਪਿੰਡਾਂ 'ਚ ਜਾ ਕੇ ਜਿਨ੍ਹਾਂ ਦੇ ਬੱਚੇ ਗਏ ਹੋਏ ਨੇ ਨਾ, ਮੈਂ ਉਹਨਾਂ ਦੇ ਜਦੋਂ ਹਾਲਾਤ ਦੇਖਦਾ ਤਾਂ ਭੁੱਬਾ ਮਾਰਨ ਨੂੰ ਜੀ ਕਰਦਾ, ਕਿਉਂਕਿ ਉਹਨਾਂ ਕੋਲ ਵਿਚਾਰਿਆਂ ਕੋਲ ਪਿੱਛੇ ਵੀ ਕੁਝ ਨਹੀਂ ਰਿਹਾ। ਅੱਗੇ ਆ ਕੇ ਤੁਹਾਨੂੰ ਵੀ ਹੁਣ ਪਤਾ ਬੱਚਿਆਂ ਦਾ, ਕਈਆਂ ਦਾ ਵਿਚਾਰਿਆਂ ਦਾ ਕੁਝ ਨਹੀਂ ਬਣ ਰਿਹਾ। ਸੋ ਸੈਡ ਸਿਚੁਏਸ਼ਨ ਫॉर Punjab ਹੋ ਗਈ। ਪਰ ਇਹ ਹੈ ਕਿ ਸਾਡੀ, ਮੈਂ ਫੇਰ ਕਹਿਣਾ ਕਿ Punjab ਵਸਦਾ ਗੁਰਾਂ ਦੇ ਨਾਂ ਤੇ, ਗੁਰੂਆਂ ਪੀਰਾਂ ਦੀ ਸਾਡੀ ਹੈ, ਸਾਡੀ ਅਰਦਾਸ ਅਸੀਂ ਰੋਜ਼ ਕਿੰਨੇ ਹਜ਼ਾਰਾਂ ਗੁਰਦੁਆਰਿਆਂ 'ਚ ਹੁੰਦੀ ਆ। ਵਾਹਿਗੁਰੂ ਕਰੂਗਾ, ਕੋਈ ਨਾ ਕੋਈ ਮੋੜ ਮੇਰੇ ਖਿਆਲ 'ਚ ਤਾਂ ਪਊਗਾ ਜੀ ਕਿ ਫੇਰ ਇਹ ਹੱਸਦਾ ਵਸਦਾ ਤੇ ਰੰਗਲਾ ਹੋਊਗਾ। ਪਰ ਅਜੇ ਫਿਲਹਾਲ ਮੈਂ ਮਾਯੂਸ ਹਾਂ ਬਹੁਤ ਜ਼ਿਆਦਾ, ਪਰ ਮੈਂ ਆਸਵੰਦ ਹੈਗਾ। ਮਾਯੂਸ ਮੈਂ ਇਸ ਲਈ ਹਾਂ ਕਿ ਕੋਈ ਅਜੇ ਕੋਈ ਕੋਈ ਥਾਂ ਸਿਰਾ, ਕੋਈ ਕਿਸੇ ਕੋਈ ਰੱਸੀ ਆ ਨਹੀਂ ਰਹੀ ਹੱਥ 'ਚ।
ਰਾਹ ਨਜ਼ਰ ਨਹੀਂ ਦਿਖ ਰਿਹਾ।
ਪਰ ਮੈਂ ਆਸਵੰਦ ਇਸ ਕਰਕੇ ਆ ਕਿ ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ। ਅਲਟੀਮੇਟਲੀ ਇਹ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਵਰਤਾਰਾ ਇਹੋ ਜਿਹਾ ਵਰਤੂਗਾ ਕਿ ਫੇਰ ਇਹ ਜਿਹੜਾ ਖੁਸ਼ਹਾਲੀ ਦੀਆਂ ਲੀਹਾਂ ਤੇ ਆਊ।
ਅੱਛਾ ਮੰਗਟ ਸਾਹਿਬ, ਨਸ਼ਿਆਂ ਦੀ ਆਪਾਂ ਗੱਲ ਕਰ ਲਈ, ਪ੍ਰਵਾਸ ਦੀ ਥੋੜ੍ਹੀ ਜਿਹੀ ਗੱਲ ਕਰ ਲਈਏ, ਜਿਹੜੀਆਂ ਸਾਡੀਆਂ ਮੁੱਖ ਸਮੱਸਿਆਵਾਂ ਨੇ। ਇੱਕ ਨਵੀਂ ਸਮੱਸਿਆ ਸਾਡੇ ਮੂਹਰੇ ਆਣ ਖੜੀ ਹੋਈ ਆ, ਉਹ ਆ ਗੈਂਗਸਟਰ ਕਲਚਰ।
ਜੀ।
ਤੇ ਉਹਨੇ ਪੰਜਾਬੀਆਂ ਦਾ ਰਹਿੰਦਾ ਖੁੰਦਾ ਸੱਤ ਵੀ ਜਿਹੜਾ ਉਹ ਸੱਤਿਆਹੀਣ ਕਰ ਦਿੱਤਾ। ਲੋਕ ਡਰੇ ਹੋਏ ਆ, ਥ੍ਰੈਟ ਆ ਰਹੀਆਂ, ਇੱਥੋਂ ਜਾਣ ਤੋਂ ਲੋਕ ਡਰਦੇ ਆ ਯਾਰ ਭਾਵੇਂ ਮੇਰੇ ਕੋਲ ਕੁਝ ਵੀ ਨਹੀਂ, ਉੱਥੇ ਜੇ ਮੈਨੂੰ ਕੋਈ ਫੋਨ ਆ ਗਿਆ ਜਾਂ ਮੈਨੂੰ ਕੋਈ ਧਮਕੀ ਆ ਗਈ ਤੇ ਮੈਂ ਉਹਦਾ ਸਾਹਮਣਾ ਕਿੱਦਾਂ ਕਰੂੰਗਾ। ਤੇ ਉਹ ਤੋਂ ਵੀ ਥੱਲੇ ਲੈਵਲ ਤੇ ਉਹ ਨਸ਼ਿਆਂ ਨਾਲ ਜੁੜੀ ਹੋਈ ਗੱਲ ਆ, ਜਿਹੜੇ ਉਹ ਸਨੈਚਰ ਨੇ, ਮੋਬਾਈਲ ਖੋਹ ਕੇ ਭੱਜ ਜਾਂਦੇ ਆ, ਚੇਨੀ ਲਾਹ ਕੇ ਭੱਜ ਜਾਂਦੇ। ਮੈਨੂੰ ਨਹੀਂ ਲੱਗਦਾ ਕਿ ਕੋਈ ਹੁਣ ਓਪਨਲੀ ਚੇਨੀ ਪਾ ਕੇ ਔਰਤ ਭਾਰਤ ਜਾਂ Punjab ਦੀ ਕਿਸੇ ਸੜਕ ਤੇ ਘੁੰਮ ਸਕਦੀ ਆ। ਅੱਜ ਹੀ ਮੈਂ ਜਦੋਂ ਸਵੇਰੇ ਬੁਲੇਟਿਨ ਖਬਰਾਂ ਦਾ ਕਰ ਰਿਹਾ ਸੀ, ਦੋ ਖਬਰਾਂ, ਇੱਕ ਤੇ ਤੁਹਾਡੇ ਲੁਧਿਆਣੇ ਜ਼ਿਲ੍ਹੇ ਦੀ ਬੜੀ ਵੈਸੇ ਦਰਦਨਾਕ ਖਬਰ ਉਹ ਵੀ ਕਿ ਮੁੰਡੇ ਦੋ ਜਾਂਦੇ ਆ ਹਸਪਤਾਲ 'ਚ ਤੇ ਡਾਕਾ ਪਤਾ ਕਈ ਮਾਰਨ ਜਾਂਦੇ ਆ, ਉਹ ਸਿੱਧੇ ਘੁਸਦੇ ਆ ਟੀਕਿਆਂ ਵਾਲੇ ਕਮਰੇ 'ਚ, ਜਿੱਥੇ ਟੀਕੇ ਲੱਗਦੇ ਆ, ਉੱਥੋਂ ਸਰਿੰਜਾਂ ਚੁੱਕ ਕੇ ਭੱਜ ਜਾਂਦੇ ਆ ਸਾਰੀਆਂ।
ਜੀ ਇਹ ਬਹੁਤ ਵੱਡਾ ਜੀ, ਬੜਾ ਵੱਡਾ ਦੁਖਾਂਤ ਆ ਇਹ।
ਕਿੱਡੀ ਵੇਖੋ, ਦਿਖਾ ਤਾਂ ਵੇਖੋ ਤੁਸੀਂ, ਤੇ ਉੱਥੇ ਉਹ ਪ੍ਰੈਗਨੈਂਟ ਡਾਕਟਰ ਹੁੰਦੀ, ਉਹਨੂੰ ਧੱਕਾ ਮਾਰ ਕੇ ਸੁੱਟ ਜਾਂਦੇ ਆ।
ਇਹ ਦੱਸਾਂ ਇਹ
ਮਤਲਬ ਇੱਕ ਹਾਲਾਤ ਇਹ ਆ।
ਹੂੰ
ਦੂਜੀ ਖਬਰ ਇੱਕ ਮੈਂ ਹੋਰ ਅੱਜ ਆਈ, ਜਲੰਧਰ ਦਿਨ ਦਿਹਾੜੇ ਪਲੱਸ ਟੂ ਚ ਪੜ੍ਹਦੀ ਕੁੜੀ ਆ, ਫੋਨ ਉਹਦੇ ਹੱਥ 'ਚ ਆ, ਤਿੰਨ ਜਣੇ ਮੋਟਰਸਾਈਕਲ ਤੇ ਆਉਂਦੇ ਆ, ਉਹਦਾ ਫੋਨ ਖੋਹਣ ਦੀ ਕੋਸ਼ਿਸ਼ ਕਰਦੇ, ਕੁੜੀ ਦਲੇਰ ਨਿਕਲਦੀ ਆ, ਉਹ ਆਪਣਾ ਫੋਨ ਨਹੀਂ ਛੱਡਦੀ, ਪਿੱਛੇ ਜਿਹੜਾ ਬੈਠਾ ਹੁੰਦਾ ਉਹ ਉਹਨੂੰ ਥੱਲੇ ਸੁੱਟ ਲੈਂਦੀ ਮੋਟਰਸਾਈਕਲ ਤੋਂ। ਉਹਨਾਂ ਦਾ ਘੋਲ ਹੁੰਦਾ ਬਕਾਇਦਾ ਉੱਥੇ, ਉਹ ਤਿੰਨ ਹੁੰਦੇ ਆ, ਉਹ ਫਿਰ ਉਹਨੂੰ ਘਸੀਟਦੇ ਆ ਫੜ ਕੇ ਸੜਕ ਤੇ, ਤੇ ਲੋਕੀ ਤਮਾਸ਼ਾ ਵੇਖਦੇ, ਉਹਨੂੰ ਛਡਾਉਂਦਾ ਕੋਈ ਨਹੀਂ, ਉਹਨੂੰ ਸੱਟਾਂ ਲੱਗਦੀਆਂ, ਰਗੜਾਂ ਲੱਗਦੀਆਂ, ਤੇ ਉਹ ਮੁੰਡੇ ਵੈਸੇ ਪੁਲਿਸ ਫੜ ਲੈਂਦੀ ਬਾਅਦ ਚ। ਤੇ ਨਾਂ ਬੜੇ ਪਿਆਰੇ, ਗਗਨਪ੍ਰੀਤ ਸਿੰਘ, ਲਵਪ੍ਰੀਤ ਸਿੰਘ, ਤਿੰਨੇ ਸਰਦਾਰਾਂ ਦੇ ਮੁੰਡੇ।
ਹੂੰ
ਤੇ ਜਦੋਂ ਪਗੜੀਆਂ ਬੱਝੇ ਮੁੰਡੇ ਤੇ ਏਡੇ ਏਡੇ ਸੋਹਣਾ ਨਾਮ ਦੇ ਮੁੰਡੇ ਵਾਲੇ, ਤੇ ਉਹਨਾਂ ਦੇ ਮਾਪਿਆਂ ਨੂੰ ਫਿਰ ਮਰਨ ਨੂੰ ਥਾਂ ਵਿਚਾਰੇ ਕਿੱਥੇ ਜਾਣਗੇ ਜਦੋਂ ਇਹ ਹਾਲਾਤ ਵੇਹਨੇ ਅਸੀਂ Punjab ਦੇ। ਤੇ ਫਿਰ Punjab ਦੀ ਜਿਹੜੀ ਅਸੀਂ ਉਮੀਦ ਕਰਦੇ ਆ ਕਿ ਗੁਰਾਂ ਦੀ ਧਰਤੀ ਆ, ਆਪਾਂ ਕਹਿ ਕੇ ਆਪਣਾ ਮਨ ਤੇ ਹੌਲਾ ਕਰ ਲੈਂਦੇ ਆ, ਤੇ ਜਦੋਂ ਇਹੋ ਜਿਹੇ ਹਾਲਾਤ ਵੇਹਨੇ ਆ, ਇਹਨੂੰ ਕਿੱਦਾਂ ਐਡਰੈਸ ਕਰੋਗੇ ਤੁਸੀਂ? ਰਾਈਟਰ ਵੀ ਹੋ, ਕੋਮਲ ਭਾਵੀ ਲੋਕ ਹੋ।
ਦੇਖੋ, ਮੈਂ ਫੇਰ ਉਹੀ ਕਹਿਣਾ ਕਿ ਇਹ ਕੁਝ ਸਮਾਂ ਹੁੰਦਾ, ਕੋਈ ਸਮਾਂ ਕਦੇ ਕਿਸੇ ਕੌਮ ਤੇ ਆਉਂਦਾ, ਕਦੇ ਕਿਸੇ ਥਾਂ ਤੇ ਆਉਂਦਾ, ਕਦੇ ਕਿਸੇ ਥਾਂ ਦੇ ਲੋਕਾਂ ਤੇ ਆਉਂਦਾ। ਸੋ ਇਹ ਸਮਾਂ ਸਾਡਾ ਮਾੜਾ ਤੇ ਭਿਅੰਕਰ, ਕਿਉਂਕਿ Punjab ਨਾ ਜੀ ਤੁਸੀਂ ਮੁਗਲਾਂ ਤੋਂ ਲਾ ਲਓ, Punjab ਕਦੇ ਬਹੁਤ ਦੇਰ ਸ਼ਾਂਤ ਨਹੀਂ ਰਿਹਾ।
ਜੇ ਪਹਿਲਾਂ ਮੁਗਲ ਇੱਥੇ ਹੱਲੇ ਕਰਦੇ ਰਹੇ, ਫਿਰ ਸੰਤਾਲੀ ਚ ਅਸੀਂ ਸੰਤਾਪ ਭੋਗਿਆ, ਸੰਤਾਲੀ ਦੇ ਸੰਤਾਪ ਤੋਂ ਬਾਅਦ ਅਸੀਂ ਚੁਰਾਸੀ ਚ ਭੋਗਿਆ। ਸੋ Punjab ਦਾ ਜਿਹੜਾ, ਮੈਂ ਵੈਸੇ ਮੈਨੂੰ ਕਹਿਣਾ ਨਹੀਂ ਚਾਹੀਦਾ, ਵਾਹਿਗੁਰੂ ਅਕਾਲ ਪੁਰਖ ਸੁੱਖ ਰੱਖੇ, Punjab ਦਾ ਜਿਹੜਾ ਸੰਤਾਪ ਆ ਨਾ, ਉਹ ਦਿਖ ਰਿਹਾ ਕਿ Punjab ਇੰਨੀ ਦੇਰ ਸ਼ਾਂਤ ਨਹੀਂ ਰਿਹਾ ਔਰ ਪੰਜਾਬੀ Punjab 'ਚ ਫੇਰ ਕੋਈ ਨਾ ਕੁਝ ਹੋਣ ਦਾ ਜਿਵੇਂ ਖਦਸ਼ਾ ਬੰਦੇ ਦੇ ਮਨ 'ਚ ਰਹਿੰਦਾ। ਪਰ ਮੈਂ ਦੁਬਾਰਾ ਇਹ ਗੱਲ ਕਹਿਣਾ ਕਿ Punjab ਵਸਦਾ ਗੁਰਾਂ ਦੇ ਨਾਂ ਤੇ, ਵਾਹਿਗੁਰੂ ਮਿਹਰ ਕਰੂਗਾ। ਹਾਲਾਤ ਅਜੇ ਨਹੀਂ ਠੀਕ ਹੈਗੇ, ਪਰ ਹਾਲਾਤ ਜ਼ਰੂਰ, ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ ਕਦੇ। ਤੁਸੀਂ ਵਰਲਡ ਵਾਈਡ ਦੇਖ ਲਓ, ਜੇ ਹੁਣ ਕੈਨੇਡਾ 'ਚ ਸੀ ਚਾਰ ਸਾਲ ਪਹਿਲਾਂ ਸੀ ਹਾਲਾਤ, ਤਾਂ ਹੁਣ ਰਿਸੈਸ਼ਨ ਆ ਗਿਆ। ਹਾਲਾਤ ਜਿਹੜੇ ਨੇ ਉਹ ਪਲਟੀ ਮਾਰਦੇ ਨੇ। ਸਾਡੇ ਹਾਲਾਤ ਅੱਜ ਦੀ ਤਰੀਕ 'ਚ ਠੀਕ ਨਹੀਂ ਹੈਗੇ, ਪਰ ਵਾਹਿਗੁਰੂ ਇਨਸ਼ਾਅੱਲਾ ਮਿਹਰ ਹੋਏਗੀ ਕਿ ਦੁਬਾਰਾ ਜਿਹੜਾ ਹੈਗਾ ਵਾ ਫੇਰ ਹੱਸਦੇ ਵਸਦੇ ਹੋਵਾਂਗੇ।
ਅੱਛਾ, ਤੁਹਾਡੇ ਵਰਗੇ ਵਿਦਵਾਨ ਜਦੋਂ ਇੱਥੇ ਲੋਕ ਆਉਂਦੇ ਆ ਤੇ ਕੁਛ ਕੁਛ ਲੋਕ ਇਹ ਵੀ ਕਹਿੰਦੇ ਆ ਕਿ Punjab ਜਿਹੜਾ ਨਾ ਉਹ ਬੌਧਿਕ ਕੰਗਾਲੀ ਹੰਢਾ ਰਿਹਾ ਇਸ ਵੇਲੇ, ਜਿਹੜੀ ਬੁੱਧੀਮਾਨਤਾ ਵਾਲਾ ਚੈਪਟਰ ਹੈ ਨਾ ਉਹ ਬੰਦ ਹੈ ਉੱਥੇ, ਜਾਂ ਤੇ ਬੱਚੇ ਨਸ਼ਿਆਂ 'ਚ ਆ ਜਾਂ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਆ ਸਾਰੀਆਂ ਉਹੀ ਗੱਲਾਂ ਕਰ ਰਹੇ ਆ। ਤੇ ਦੂਸਰੀ ਵੱਡੀ ਗੱਲ ਕੀਤੀ ਜਾਂਦੀ ਹੈ ਕਿ ਉੱਥੇ ਇੱਕ ਸਿਆਸੀ ਖਲਾਅ ਆ, ਕੋਈ ਯੋਗ ਲੀਡਰ ਨਹੀਂ ਸਾਨੂੰ ਮਿਲ ਰਿਹਾ ਜਿਹੜਾ ਪੰਜਾਬੀਆਂ ਨੂੰ ਕੋਈ ਸਹੀ ਸੇਧ ਦੇ ਸਕੇ। ਤੁਸੀਂ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਜਿਹੜੇ ਇਹ ਮੁਲਕ ਨੇ ਨਾ, ਚਲੋ ਇੱਥੇ ਕੁਝ ਪ੍ਰੋਬਲਮਸ ਹੈਗੀਆਂ, ਜਿਵੇਂ ਮੰਨ ਲਓ ਆਪਾਂ ਕੈਨੇਡਾ ਦੀ ਐਗਜ਼ਾਮਪਲ ਲੈਂਦੇ ਆ, ਹਰ ਥਾਂ ਬੰਦੇ ਚੰਗੇ ਨਹੀਂ ਹੁੰਦੇ, ਹਰ ਥਾਂ ਖਰਾਬ ਨਹੀਂ ਹੁੰਦੇ। ਕੁਝ ਸਟੂਡੈਂਟਸ ਨੇ ਇੱਥੇ ਕੁਝ ਪ੍ਰੋਬਲਮਸ ਕ੍ਰੀਏਟ ਕੀਤੀਆਂ, ਪਰ ਦੂਜੇ ਪਾਸਿਓਂ ਜੇ ਮੈਂ ਦੇਖਾਂ ਤਾਂ ਇਹ ਲੋਕ ਸਾਡੀ ਕਰੀਮ ਲੈ ਕੇ ਜਾ ਰਹੇ ਨੇ ਕਿ ਅੱਠ ਸੱਤ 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 ਬੈਂਡ। ਇਹਦਾ ਮਤਲਬ ਕੀ ਹੋਇਆ ਵੀ ਜਿਹੜੇ ਉੱਥੇ ਥੋੜਾ ਜਿਹਾ ਬ੍ਰੇਨ ਸੀ, ਬ੍ਰੇਨ ਡਰੇਨ ਹੋ ਰਿਹਾ ਇਹ ਮੁਲਕਾਂ ਨੂੰ, ਤੇ ਪਿੱਛੇ ਜਿਹੜੇ ਰਹਿ ਗਏ ਉਹ ਕਹਿ ਲਓ, ਮੈਂ ਨਹੀਂ ਕਹਿੰਦਾ ਕਿ ਸਾਰੇ ਉਹ ਰਹਿ ਗਏ, ਕੁਝ ਬੱਚੇ ਨੇ ਜਿਹੜੇ ਇੱਥੇ ਕਦੇ ਵੀ ਨਹੀਂ ਆਉਣਾ ਚਾਹੁੰਦੇ, ਇੰਟੈਲੀਜੈਂਟ ਨੇ, ਪਰ ਕਿਉਂਕਿ ਇੰਨੀ ਜ਼ਿਆਦਾ ਗਿਣਤੀ 'ਚ ਉੱਥੋਂ ਬ੍ਰੇਨ ਡਰੇਨ ਹੋਇਆ, ਉਹਦਾ ਵੀ ਮੈਂ ਕਾਰਨ ਸਮਝਦਾ ਕਿ ਕੁਛ ਨਾ ਕੁਛ ਕੁਛ ਨਾ ਕੁਛ ਉੱਥੇ ਇੱਕਦਮ ਜਿਹੜਾ ਇਹ ਖਲਾ ਆਇਆ ਨਾ ਜੀ, ਥੋੜਾ ਬੌਧਿਕ ਖਲਾ, ਹੌਲੀ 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 ਭਰਨ ਨੂੰ ਇਹਨੂੰ ਟਾਈਮ ਲੱਗੂ। ਪਰ ਹੁਣ ਉੱਥੇ ਇੱਕ, ਮੈਂ ਪਹਿਲਾਂ ਵੀ ਉਸ ਗੱਲ ਨੂੰ ਮੈਂ ਰਿਪੀਟ ਕਰ ਰਿਹਾ ਕਿ ਉੱਥੇ ਯੂਪੀ ਬਿਹਾਰ ਚੋਂ ਬਹੁਤ ਪ੍ਰਵਾਸ ਹੋ ਗਿਆ, ਉੱਥੇ ਹੁਣ ਉਹਦਾ ਸੱਭਿਆਚਾਰਕ, ਆਰਥਿਕ ਉਹਦਾ ਸਿਸਟਮ ਹੀ ਬਦਲ ਗਿਆ। ਉਸ ਕਰਕੇ ਅਸੀਂ ਜਿਹੜੇ ਸਾਡੇ ਲੋਕ ਉੱਥੇ ਹੁਣ ਰਹਿੰਦੇ ਨੇ, ਅਸੀਂ Punjab, ਤੁਸੀਂ ਕਿਹਾ ਸੀ Punjab ਸੂਬੇ ਦਾ ਜ਼ਿਕਰ ਕੀਤਾ ਸੀ, ਸਾਡੇ ਜਿਨ੍ਹਾਂ ਨੇ ਵੀ Punjab ਸੂਬਾ ਲਿਆ ਉਹ ਇਸੇ ਕਰਕੇ ਲਿਆ ਸੀ ਕਿ ਅਸੀਂ ਮੈਜੋਰਿਟੀ 'ਚ ਹੋ ਜਾਈਏ ਉੱਥੇ।
ਛੋਟੀ ਜਿਹੀ ਅਸੀਂ ਚਿੜੀ ਦੇ ਪਹੁੰਚੇ ਜਿੰਨਾ Punjab ਲਿਆ, ਇਸੇ ਕਰਕੇ ਲਿਆ। ਪਰ ਅੱਜ ਪੋਜੀਸ਼ਨ ਉਹ ਆ ਕਿ ਆਉਣ ਵਾਲੇ ਕੁਝ ਸਾਲਾਂ 'ਚ ਅਸੀਂ Punjab 'ਚ ਵੀ ਮਾਈਨੋਰਿਟੀ 'ਚ ਹੋ ਜਾਣਾ, ਫਿਰ ਕੀ ਬਣੇਗਾ? ਸੋ ਅਸਲ ਕਾਰਨ ਨੇ ਜਿਹੜੇ, ਅਸਲ ਕਾਰਨ ਇਹੀ ਨੇ ਮੇਰੇ ਖਿਆਲ 'ਚ। ਪਰ ਫਿਰ ਮੈਂ ਦੁਬਾਰਾ ਯਕੀਨ ਨਾਲ ਕਹਿਣਾ ਕਿ Punjab ਦੁਬਾਰਾ ਉੱਠੇ।
ਮੰਗਟ ਸਾਹਿਬ, ਸਿਆਸੀ ਹਾਲਾਤ ਇਹਨੂੰ ਕਹਿੰਦੇ ਆ ਨਾ ਕਿ ਕੋਈ ਲੀਡਰ ਹੈ ਨਹੀਂ ਜਿਹੜਾ ਸਾਨੂੰ ਸਹੀ ਸੇਧ ਦੇਵੇ।
ਲੀਡ ਉਹ ਇਹ ਇਹੀ ਕਹਿ ਸਕਦੇ ਆ ਜੀ, ਕਿਉਂਕਿ ਇੱਕੋ ਜਿਵੇਂ ਮੈਂ ਤੁਹਾਨੂੰ ਗੱਲ ਕਹੀ ਆ ਕਿ ਟਾਈਮ ਪਾਸ ਹੋ ਰਿਹਾ, ਕੋਈ ਕ੍ਰੀਏਟਿਵਿਟੀ ਜਾਂ ਕੁਛ ਐ ਪੋਜ਼ਿਟਿਵਿਟੀ ਉਹ ਅਜੇ ਨਜ਼ਰ ਨਹੀਂ ਆ ਰਹੀ। ਬਟ ਅਲਟੀਮੇਟਲੀ ਅਲਟੀਮੇਟਲੀ ਚਾਹੇ ਉਹ ਸਿਆਸੀ ਆ, ਚਾਹੇ ਉਹ ਅਫਸਰਸ਼ਾਹੀ ਆ, ਅਲਟੀਮੇਟਲੀ ਉਹਨਾਂ ਨੂੰ ਇਹ ਇਹੋ ਜਿਹੇ ਹਾਲਾਤ ਨਹੀਂ ਰਹਿਣੇ Punjab ਦੇ। ਅਲਟੀਮੇਟਲੀ ਉਹਨਾਂ ਨੂੰ ਇਹ ਕਰਨਾ ਪਊਗਾ ਤੇ ਵਾਹਿਗੁਰੂ ਕਰੂਗਾ ਦੁਬਾਰਾ ਜਿਹੜਾ Punjab ਆਪਣੀਆਂ ਲੀਹਾਂ ਤੇ ਆਊਗਾ।
ਅੱਛਾ, ਇੱਕ ਸਵਾਲ ਬਸ ਲਾਸਟ ਕਰ ਲੈਂਦੇ, ਟਾਈਮ ਆਪਣਾ ਹੋ ਗਿਆ ਇੱਥੇ ਵੀ। ਉਹ ਸਵਾਲ ਇਹ ਆ ਜਿਹੜਾ ਤੁਸੀਂ ਤਿੰਨ ਵਾਰ ਆਪਣੀ ਗੱਲਬਾਤ 'ਚ ਇਹ ਗੱਲ ਲਿਆਂਦੀ ਆ ਕਿ ਜਿਹੜਾ ਪ੍ਰਵਾਸ ਹੋ ਰਿਹਾ ਪੱਕੇ ਤੌਰ ਤੇ ਉੱਥੇ ਲੋਕ ਆ ਰਹੇ, ਸਾਡਾ ਸੱਭਿਆਚਾਰਕ ਮੁਹਾਂਦਰਾ ਬਦਲ ਰਿਹਾ, ਤੁਸੀਂ ਇਹ ਬਾਰ-ਬਾਰ ਜ਼ਿਕਰ ਕੀਤਾ।
ਜੀ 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 ਜੀ
ਇਸ ਗੱਲ ਨੂੰ ਕੁਝ ਲੀਡਰ ਉਠਾ ਵੀ ਰਹੇ ਆ, ਜਿਨ੍ਹਾਂ ਚੋਂ ਖਹਿਰਾ ਸਾਹਿਬ ਦਾ ਨਾਮ ਮੈਂ ਲੈ ਸਕਦਾ। ਉਹਨਾਂ ਨੇ ਲੋਕ ਸਭਾ ਦੀ ਇਲੈਕਸ਼ਨ ਵੇਲੇ ਵੀ ਇਹ ਮੁੱਦਾ ਉੱਥੇ ਸੰਗਰੂਰ 'ਚ ਉਠਾਇਆ ਸੀ ਔਰ ਉਹ ਤੋਂ ਬਾਅਦ ਵੀ ਉਠਾਉਂਦੇ ਰਹੇ। ਹੁਣ ਉਹਨਾਂ ਦਾ ਕੱਲ੍ਹ ਪਰਸੋਂ ਫੇਰ ਬਿਆਨ ਆਇਆ। ਜਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਉਹ ਤੋਂ ਪੱਲਾ ਝਾੜ ਦਿੰਦੀ ਆ। ਕੇਂਦਰ ਸਰਕਾਰ ਜਿਹੜੀ ਆ ਉਹ ਇਸ ਗੱਲ ਦੇ ਸਖਤ ਖਿਲਾਫ ਹੈ। ਮੋਦੀ ਬਿਨਾਂ ਨਾਂ ਲਿਆ ਉਹਨਾਂ ਨੂੰ ਕ੍ਰਿਟਿਸਾਈਜ਼ ਕਰਦੇ ਆ ਕਿ ਉਹ ਗਲਤ ਰਵਾਇਤ ਬਣਾ ਰਹੇ ਆ। ਬਹੁਤ ਸਾਰੇ ਜਿਹੜੇ ਲੈਫਟਿਸਟ ਵਿਚਾਰਧਾਰਾ ਵਾਲੇ ਬੁੱਧੀਜੀਵੀ ਆ ਉਹ ਵੀ ਕਹਿੰਦੇ ਆ ਕਿ ਇਹ ਜਿਹੜੇ ਮਸਲੇ ਉਠਾ ਰਹੇ ਆ ਖਹਿਰਾ ਸਾਹਿਬ ਜਾਂ ਇਦਾਂ ਦੀ ਸੋਚ ਵਾਲੇ ਕੁਝ ਹੋਰ ਲੋਕ, ਕਿ ਇੱਥੇ ਸੱਭਿਆਚਾਰ ਸਾਡਾ ਗਵਾਚ ਜਾਣਾ ਵਾ, ਇਹ ਗਲਤ ਰਵਾਇਤ ਪਾ ਰਹੇ ਆ। ਜਿਹੜਾ ਇਹ ਕਹਿਣਾ ਕਿ ਪ੍ਰਵਾਸੀਆਂ ਦਾ ਇੱਥੇ ਪੱਕੇ ਤੌਰ ਤੇ ਨਾ ਰਹਿਣ ਸਥਾਈ ਤੌਰ ਤੇ, ਜਾਂ ਉਹ ਜ਼ਮੀਨਾਂ ਨਾ ਖਰੀਦ ਸਕਣ, ਇਹੋ ਜਿਹਾ ਬਿੱਲ ਲੈ ਕੇ ਆਓ। ਹਾਲਾਂਕਿ ਕੁਝ ਸਟੇਟਾਂ 'ਚ ਹੈ ਵੀ, ਹਿਮਾਚਲ 'ਚ ਹੈਗਾ, ਰਾਜਸਥਾਨ 'ਚ ਹੈਗਾ, ਕੁਝ ਈਵਨ ਗੁਜਰਾਤ 'ਚ ਵੀ ਹੈਗਾ, ਕੋਈ ਜਗ੍ਹਾ ਹੈਗਾ।
ਹਿਮਾਚਲ 'ਚ ਹੈ ਜੀ, ਰਾਜਸਥਾਨ 'ਚ ਹੈ ਜੀ ਜੀ ਉੱਤਰਾਂਚਲ ਵਾਲਿਆਂ ਨੇ ਕਰਤਾ ਜੀ ਹੁਣ।
ਹਾਂਜੀ, ਤੇ ਇਹਦੇ ਲਈ ਕੁਝ ਲੋਕ ਉਹਨੂੰ ਆਪਣੇ ਲੋਕ ਇਹ ਕ੍ਰਿਟਿਸਾਈਜ਼ ਵੀ ਕਰਦੇ, ਉਹ ਕਹਿੰਦੇ ਕਿ ਨਹੀਂ ਇਹ ਸਹੀ ਨਹੀਂ ਆ। ਕੱਲ੍ਹ ਹੀ ਆਪਾਂ ਗੱਲ ਕਰ ਰਹੇ ਸੀ ਤੇ ਕਹਿੰਦੇ ਸੀ ਕਿ ਸਾਡੇ ਕੋਲ ਸਰਬੱਤ ਦੇ ਭਲੇ ਦਾ ਕਨਸੈਪਟ ਆ, ਅਸੀਂ ਤੇ ਦੇਣਾ ਜਾਣਦੇ ਆ, ਅਸੀਂ ਮੰਗਦੇ ਨਹੀਂ ਕਿਸੇ ਕੋਲੋਂ, ਤੇ ਅਸੀਂ ਇੰਨੇ ਸੰਕੀਰਨ ਸੋਚ ਦੇ ਨਹੀਂ ਹੋ ਸਕਦੇ ਕਿ ਅਸੀਂ ਆਪਣੇ ਹੀ ਭੈਣ ਭਰਾਵਾਂ ਨੂੰ ਜਿਹੜੇ ਦੂਜੇ ਥਾਂ ਤੋਂ ਆ ਕੇ ਵਸ ਰਹੇ, ਜਦੋਂ ਅਸੀਂ ਅਮਰੀਕਾ ਕੈਨੇਡਾ ਜਾ ਕੇ ਵਸ ਰਹੇ ਹਾਂ ਤੇ ਜੋ ਸਾਡੇ ਕੋਲ ਆ ਜਾਂਦੇ ਆ, ਤਾਂ ਇਹ ਇੱਕ ਦਵੰਦ ਆ। ਇਹ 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 ਚੋਂ ਕਿੱਦਾਂ ਨਿਕਲਿਆ ਜਾਵੇ?
ਇਹ ਤਰਕ ਤਾਂ ਦੇਖੋ ਬਿਲਕੁਲ ਸਹੀ ਆ। ਅਸੀਂ ਲੋਕ ਇੱਥੇ ਕੈਨੇਡਾ ਚ ਆਉਂਦੇ ਆ, ਅਸੀਂ ਇੱਥੇ ਸਿਟੀਜ਼ਨ ਹੋਏ, ਕਿੰਨੀ ਅਸੀਂ ਬਹੁਤਾਤ ਚ ਆਏ ਹਨਾ। ਪਰ ਮੈਂ ਸਮਝਦਾ ਕਿ Punjab ਇੱਕ ਬੜੀ ਛੋਟੀ ਸਟੇਟ ਆ। ਤੁਹਾਡਾ ਕੈਨੇਡਾ ਤਾਂ ਤੁਸੀਂ ਦੇਖੋ ਵੀ ਸਾਡੇ ਵਰਗੇ ਕਈ ਮੁਲਕ ਇਹਦੇ ਵਿੱਚ ਸਮਾ ਜਾਣ। ਸੋ ਜਿਹੜੀ ਛੋਟੀ ਸਟੇਟ 'ਚ ਇੱਕ ਸਰਕਾਰਾਂ ਦਾ ਫਰਜ਼ ਬਣਦਾ, ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਨੂੰ ਰੋਕਿਆ ਜਾਵੇ ਜਾਂ ਕੋਈ ਨਾ ਆਵੇ, ਇੱਕ ਕੋਈ ਬੈਲੈਂਸ ਬਣਨਾ ਬੜਾ ਜ਼ਰੂਰੀ ਹੈ। ਬੈਲੈਂਸ 'ਚ ਇਹ ਹੋ ਸਕਦਾ ਕਿ ਪਿਓਰ ਖੇਤੀ ਵਾਲੀ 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 ਜ਼ਮੀਨ ਨਾ ਲੈਣ ਉਹ, ਜਾਂ ਕੁਝ ਇਹੋ ਜਿਹਾ, ਮਤਲਬ ਮੈਂ ਕੋਈ ਵਿੱਚ ਵਿਚਾਲੇ ਦਾ ਰਸਤਾ ਚਾਹੁੰਦਾ ਜੀ ਵੀ ਸਾਡਾ ਸੱਭਿਆਚਾਰ, ਸਾਡੀ ਆਰਥਿਕਤਾ, ਸਾਡਾ ਸਾਰਾ ਕੁਝ, ਸਾਡੀ ਬੋਲੀ, ਸਾਡੀ ਭਾਸ਼ਾ, ਉਹ ਵੀ ਬਚੀ ਰਹੇ। ਚਲੋ ਜਿਵੇਂ ਸਾਰੇ ਲੋਕ ਕਹਿੰਦੇ ਆ ਜੀ ਵੀ ਹਿੰਦੁਸਤਾਨ ਸਾਰਿਆਂ ਲਈ ਆ, ਕੋਈ ਪ੍ਰੋਬਲਮ ਨਹੀਂ, ਪਰ ਉਹਦੇ 'ਚ ਨਾ ਜੀ ਕੁਛ ਨਾ ਕੁਛ ਕੁਛ ਨਾ ਕੁਛ ਮੈਂ ਸਮਝਦਾ ਕਿ ਕਰਨਾ ਚਾਹੀਦਾ। ਕੋਈ ਉਸ ਚੀਜ਼ ਨੂੰ ਚਾਹੇ ਖੇਤੀਬਾੜੀ ਦੀ ਜ਼ਮੀਨ ਕਹਿ ਦਿਓ ਕਿ ਉਹ ਨਾ ਕਰ ਸਕਣ, ਉਹ ਆਉਣ, ਕਿਉਂਕਿ ਅਸੀਂ ਅਸੀਂ ਲੋਕ ਵੀ ਤਾਂ ਕੈਲਕਟਾ ਜਾ ਕੇ, ਬੰਬੇ ਜਾ ਕੇ ਕੰਮ ਕਰਦੇ ਹਾਂ, ਉਹ ਆਉਣ, ਆਪਣਾ ਰਹਿਣ, ਮਕਾਨ ਵੀ ਚਲੋ ਉਹਨਾਂ ਦੇ ਬਣਨ, ਪਰ ਉਹ ਜਿਹੜੀ ਹੁਣ ਖੇਤੀਬਾੜੀ ਦੀ ਜੇ ਉਹ ਕੋਈ ਜ਼ਮੀਨ ਲੈਂਦੇ ਆ ਵਾਹੀਯੋਗ, ਉਹ ਸਿੱਧੀ ਸਾਡੀ ਆਰਥਿਕਤਾ ਤੇ ਸੱਟ ਵੱਜਦੀ ਆ। ਉਹ ਚੀਜ਼ ਨਾ ਹੋਵੇ, ਕੋਈ ਵਿੱਚ ਵਿਚਾਲੇ ਦਾ ਕੋਈ ਸਰਕਾਰਾਂ ਲੱਭ ਸਕਣ if possible, ਤਾਂ ਮੇਰਾ ਖਿਆਲ ਆ ਉਹ ਠੀਕ ਰਹੇਗਾ।
ਨਹੀਂ, ਹੁਣ ਕਾਰੋਬਾਰ ਸਾਰੇ ਉਹਨਾਂ ਕੋਲ ਨੇ। ਇੱਕ ਕੁਲਫੀ ਵੇਚਣ ਵਾਲੇ ਤੋਂ ਲੱਗ ਕੇ ਜਿੰਨਾ ਛੋਟਾ ਕੰਮ ਹੈ ਸਾਰਾ ਉਹਨਾਂ ਕੋਲ ਆ, ਦੁਕਾਨਾਂ ਤੇ ਉਹ ਕਰ ਰਹੇ ਆ। ਕੱਲ ਨੂੰ Punjab ਦਾ ਵਪਾਰੀ ਵੀ ਇਹ ਮੰਗ ਠਾ ਲੂਗਾ ਕਿ ਲਓ ਜੀ ਇਹਨਾਂ ਸਾਡੇ ਵਪਾਰ ਖੋਲੇ, ਅਸੀਂ ਕਰੀਏ।
ਦੇਖੋ, ਮੈਂ ਥੋੜਾ ਮੈਂ ਥੋੜਾ ਜਿਹਾ ਥੋੜਾ ਜਿਹਾ ਮੈਂ ਇਸ ਗੱਲ ਨਾਲ ਸਹਿਮਤ ਨਹੀਂ।
ਜ਼ਮੀਨ ਤੇ ਤੁਸੀਂ ਬਚਾ ਲਈ, ਦੁਕਾਨਾਂ ਕਿੱਦਾਂ ਬਚਾਉਣੀਆਂ ਨੇ?
ਉਹ ਜੇ ਕੁਲਫੀਆਂ ਵੇਚਦੇ ਆ ਤੇ ਪੈਸੇ ਕਮਾ ਰਹੇ ਆ, ਸਾਡੇ ਜਿਹੜੇ ਬੰਦੇ ਨੇ ਉਹ ਕੁਲਫੀਆਂ ਕਿਉਂ ਨਹੀਂ ਵੇਚਦੇ? ਚੱਕਰ ਇਹ ਆ ਜੀ ਕਿ ਉਹਨਾਂ ਨੇ ਉਹ ਛੋਟੇ ਕੰਮ ਫੜੇ ਜਿਨ੍ਹਾਂ ਨੂੰ ਅਸੀਂ ਤਿਆਗਤਾ। ਸਾਡੇ ਵੀ ਪਿੰਡਾਂ 'ਚ ਬੜੀ ਵਸੋਂ ਆ ਜਿਹੜੀ ਬਿਲੋ ਪਾਵਰਟੀ ਲਾਈਨ ਰਹਿੰਦੀ ਆ, ਉਹ ਕਿਉਂ ਨਹੀਂ ਕੰਮ ਕਰ ਸਕੇ? ਉਹ ਉਹਨਾਂ ਦੀ ਮਿਹਨਤ ਆ। ਹੁਣ ਇੱਥੇ ਤੁਸੀਂ ਮਿਹਨਤ ਨਾਲ ਤੁਸੀਂ,
ਨਹੀਂ, ਫਿਰ ਅਸੀਂ ਨਾਲ ਕਲੇਮ ਵੀ ਕਰਦੇ ਕਿ ਅਸੀਂ ਸਭ ਤੋਂ ਚੇਤਨ ਆ। ਜੇ ਅਸੀਂ ਚੇਤਨ ਆ ਤੇ ਅਸੀਂ ਇਹ ਚੀਜ਼ਾਂ ਨੂੰ ਕਿਉਂ ਨਹੀਂ ਪਕੜ ਪਾਉਂਦੇ?
ਮੈਂ ਉਹੀ ਕਹਿਣਾ ਕਿ ਇਹਦੇ ਵਿੱਚ ਇੱਕ ਕੋਈ ਵਿੱਚ ਵਿਚਾਲੇ ਵਾਲਾ ਨਾ, ਕਿਉਂਕਿ ਇਹ ਨਾ ਤਾਂ ਪਿਓਰਲੀ ਉਹ ਠੀਕ ਆ ਕਿ ਤੁਸੀਂ ਜੀ ਬੈਨ ਕਰ ਦਿਓ, it is not possible at this stage, ਕਿਉਂਕਿ ਹੁਣ ਸਾਰਾ ਕੁਝ ਹੋ ਚੁੱਕਿਆ। ਕੋਈ ਵਿੱਚ ਵਿਚਾਲੇ ਵਾਲਾ ਸਰਕਾਰਾਂ ਨੂੰ ਕੋਈ ਰਾਹ ਲੱਭਣਾ ਚਾਹੀਦਾ ਜਿਹਦੇ ਨਾਲ ਸਾਡੀ ਆਰਥਿਕਤਾ ਵੀ ਜ਼ਿੰਦਾਬਾਦ ਰਹੇ ਤੇ ਉਹ ਵੀ ਚਲੋ ਉਹਨਾਂ ਲਈ ਵੀ ਹਿੰਦੁਸਤਾਨ ਸਾਰਿਆਂ ਦਾ ਸਾਂਝਾ। ਜੇ ਅਸੀਂ ਉੱਤਰਾਂਚਲ ਚ ਜ਼ਮੀਨਾਂ ਲੈਂਦੇ ਆ ਜਾ ਕੇ, ਬਟ ਉਹ ਸਾਡੀ ਕਿਉਂਕਿ ਵਾਹੀਯੋਗ ਜ਼ਮੀਨ ਬਹੁਤ ਘੱਟ ਬਚ ਗਈ ਹੁਣ, Punjab ਛੋਟੀ ਸਟੇਟ ਆ। ਕੋਈ ਇਹੋ ਜਿਹਾ ਕੋਈ ਕਾਨੂੰਨ ਸਰਕਾਰ ਕੋਈ ਬਣਾਵੇ, ਕੋਈ ਜਿਹਨੂੰ ਕਹਿ ਲਈਏ ਅੱਧਾ ਕੁ ਜਿਹਾ ਸਖਤ ਹੋਵੇ, ਅੱਧਾ ਕੁ ਜਿਹਾ ਨਰਮ ਹੋਵੇ, ਕੋਈ ਵਿੱਚ ਵਿਚਾਲੇ ਵਾਲਾ ਜ਼ਰੂਰ ਕਰੇ, ਉਹ ਵੀ ਆਪਣਾ ਕੰਮਕਾਰ ਕਰ ਸਕਣ ਤੇ ਸਾਡੀ ਵੀ ਜਿਹੜੀ ਆਰਥਿਕਤਾ ਨਾ ਉਹਨੂੰ ਸਿੱਧੀ ਤਰੀਕੇ ਨਾਲ ਉਹਨੂੰ ਸੱਟ ਨਾ ਵੱਜੇ।
ਤੇ ਇਹ ਤੇ ਹੋ ਗਿਆ ਜ਼ਮੀਨਾਂ ਦਾ ਮਸਲਾ, ਤੇ ਜਿਹੜਾ ਅਸੀਂ ਨਾਲ ਦੀ ਨਾਲ ਕਹਿ ਰਹੇ ਸੱਭਿਆਚਾਰਕ ਹਮਲਾ ਵੀ ਆ, ਉਹਦਾ ਬਚਾਅ ਕਿੱਦਾਂ ਹੋਊ ਫਿਰ?
ਸੱਭਿਆਚਾਰ ਹਮਲਾ ਵੀ ਹੈ, ਸਾਡੀ ਭਾਸ਼ਾ ਤੇ ਵੀ ਹਮਲਾ, ਮੈਂ ਤਾਂ ਇਹ ਕਹਿਣਾ।
ਪਰ ਸੁਰਜੀਤ ਪਾਤਰ ਤੇ ਆਂਦੇ ਆਇਆ ਆਨੰਦ ਕਿਸ਼ੋਰ, ਉਹ ਪੰਜਾਬੀ ਹੋ ਜਾਣਾ।
ਹਾਂ ਖੈਰ ਇਹ ਇਹ ਬੜਾ ਨਾ ਜੀ ਜਿਵੇਂ ਕਹਿ ਲਓ ਵੀ ਬੜਾ ਇਹ ਬੜੀ ਲੰਮੀ ਡਿਸਕਸ਼ਨ ਕਰਨ ਵਾਲਾ ਦਵੰਦ ਆ।
ਮੈਂ ਕਿਹਾ ਦਵੰਦ ਹੈ ਵੀ ਆਪਣਾ ਸਾਰੀ
ਸੋ ਇਸ ਕਰਕੇ ਸਾਡੀ ਸੱਭਿਆਚਾਰਕ ਸਿਸਟਮ ਨੂੰ ਬਹੁਤ ਠੇਸ ਪਹੁੰਚ ਰਹੀ ਆ। ਹੁਣ ਤੁਸੀਂ ਦੇਖੋ ਵੀ ਉੱਥੇ ਉਹਨਾਂ ਦੇ ਮੇਲੇ ਜੇ ਲੱਗਣ ਲੱਗੇ, ਮਤਲਬ ਸਾਡੇ ਉਹ ਸਾਡੇ ਜਿਹੜੇ ਉਹਨੇ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਉਹ ਸਿਸਟਮ ਹੀ ਖਤਮ ਹੋ ਗਏ। ਹੁਣ ਤਾਂ ਦਮਾਮੇ ਵੀ ਉਹਨਾਂ ਦੇ ਹੀ ਵੱਜਣੇ ਅੱਗੇ। ਸੋ ਇਹ ਚੀਜ਼ ਨਾ ਬੜੀ, ਇਹ ਚੀਜ਼ ਮੈਂ ਫੇਰ ਰਿਪੀਟ ਕਰਦਾ ਕਿ ਇਹ ਚੀਜ਼ ਦਾ ਇਹੀ ਹੱਲ ਆ, ਕੋਈ ਵਿੱਚ ਵਿਚਾਲੇ ਵਾਲਾ ਰਾਹ ਜਿਹੜਾ ਥੋੜਾ ਜਿਹਾ ਸਖਤ ਹੋਵੇ, ਥੋੜਾ ਜਿਹਾ ਨਰਮ ਹੋਵੇ, ਉਹਨਾਂ ਦਾ ਵੀ ਕੁਝ ਠੀਕ ਰਹੇ, ਸਾਡੀ ਵੀ ਆਰਥਿਕਤਾ ਨੂੰ ਠੇਸ ਨਾ ਪਹੁੰਚੇ, ਕੋਈ ਇਹੋ ਜਿਹਾ ਸਰਕਾਰਾਂ ਨੂੰ ਕਰਨਾ ਚਾਹੀਦਾ।
ਬਿਲਕੁਲ ਜੀ, Punjab ਇੱਕ ਵੱਖਰੀ ਤਰ੍ਹਾਂ ਦਾ ਸੂਬਾ ਹੈ ਜਿਹਦੀ ਤਸੀਰ ਬਾਕੀ ਭਾਰਤ ਨਾਲ ਘੱਟ ਹੀ ਮਿਲਦੀ ਆ, ਕਿਉਂਕਿ ਉੱਥੇ ਇੱਕ ਵੱਖਰਾ ਧਰਮ ਜਿਹਦਾ ਓਰੀਜਨ ਉੱਥੇ ਹੀ ਆ, ਉਹ ਪੈਦਾ ਹੋਇਆ। ਉਹਨਾਂ ਦਾ ਜਿਹੜਾ ਜੋੜ ਹੈ ਸਭ ਤੋਂ ਨੇੜੇ ਦਾ ਉੱਥੋਂ ਦੇ ਹਿੰਦੂ ਅਵਾਮ ਨਾਲ ਰਿਹਾ। ਹਾਲਾਂਕਿ ਬਹੁਤ ਸਾਰੇ ਹਿੰਦੂ ਪਰਿਵਾਰਾਂ ਦੇ ਲੋਕ, ਜਦੋਂ ਸੰਘਰਸ਼ ਦਾ ਸਮਾਂ ਸੀ, ਵੀਹਵੀਂ ਸਦੀ ਦਾ ਸਮਾਂ, ਹਿੰਦੂ ਪਰਿਵਾਰਾਂ ਦਾ ਵੱਡਾ ਬੱਚਾ ਸਿੱਖ ਸੱਜਦਾ ਰਿਹਾ, ਤੇ ਅੱਜ ਸਿੱਖ ਜਿਹੜਾ ਪੰਥ ਹੈ ਉਹਨੂੰ ਚਾਰੇ ਪਾਸਿਓਂ ਖਤਰਾ ਨਜ਼ਰ ਆ ਰਿਹਾ, ਚਾਹੇ ਉਹਨਾਂ ਦੇ ਕਾਰੋਬਾਰ ਹੋਣ, ਚਾਹੇ ਉਹਨਾਂ ਦੀ ਪਛਾਣ ਦਾ ਮੁੱਦਾ ਹੋਵੇ, ਚਾਹੇ ਉਹਨਾਂ ਦੀ ਕਲਚਰ ਦਾ, ਸੱਭਿਆਚਾਰ ਦਾ ਮੁੱਦਾ ਹੋਵੇ। ਬਹੁਤ ਸਾਰੇ ਅਸੀਂ ਇਹਨਾਂ ਝਮੇਲਿਆਂ 'ਚ ਫਸੇ ਹੋਏ ਹਾਂ। ਇਹਨਾਂ 'ਚੋਂ ਨਿਕਲਣ ਵਾਸਤੇ ਸਾਨੂੰ ਖੁਦ ਹੀ ਪੰਜਾਬੀਆਂ ਨੂੰ ਹੰਭਲਾ ਮਾਰਨਾ ਪੈਣਾ। ਮੰਗਟ ਸਾਹਿਬ ਵਰਗੇ ਕੁਝ ਹੋਰ ਜਿਹੜੇ ਉੱਥੇ ਵਿਦਵਾਨ ਲੋਕ ਨੇ ਉਹ ਦਿਸ਼ਾ ਦੇ ਸਕਦੇ ਆ, ਕੋਈ ਸਾਡੇ ਉੱਥੇ ਆਰਥਿਕ ਮਾਹਰ ਨੇ, ਸਾਨੂੰ ਉਹਨਾਂ ਨੂੰ ਸੁਣਨਾ ਪਊਗਾ। ਜੇ ਅਸੀਂ ਸਾਰੇ ਸਿਆਣੇ ਬਣਾਂਗੇ ਤੇ ਸ਼ਾਇਦ ਇਸ ਜਿਹੜਾ ਚੱਕਰਵਿਊ ਆ ਚੋਂ ਬਾਹਰ ਨਹੀਂ ਆ ਸਕਾਂਗੇ। ਸੋ ਸਮਾਂ ਆ ਗਿਆ ਮੇਰੇ ਖਿਆਲ 'ਚ ਕਿ ਸਰਕਾਰਾਂ ਤੇ ਉਨੀ ਟੇਕ ਨਾ ਰੱਖੀ ਜਾਵੇ, ਜਿਹੜੇ ਸਾਡੇ ਉੱਥੇ ਐਕਸਪਰਟ ਨੇ ਵੱਖ-ਵੱਖ ਵਿਸ਼ਿਆਂ ਦੇ, ਉਹ ਹੁਣ ਆਪਣੇ ਹੱਥ 'ਚ ਡੋਰੀ ਲੈਣ, ਉਹ ਅੱਗੇ ਆਉਣ, ਉਹ ਆਪਣੀਆਂ ਕੁਝ ਸੰਸਥਾਵਾਂ ਐਸੀਆਂ ਬਣਾਉਣ ਕਿ ਇੱਕ ਪਾਸੇ ਕਿਸਾਨ ਆਪਣੀ ਜਦੋਜਹਿਦ ਕਰ ਰਹੇ, ਦੂਜੇ ਪਾਸੇ ਉਹਨਾਂ ਦੇ ਐਸੇ ਪ੍ਰੈਸ਼ਰ ਗਰੁੱਪ ਹੋਣ ਕਿ ਸਰਕਾਰਾਂ ਉਹੋ ਜਿਹੇ ਕਾਨੂੰਨ ਬਣਾਉਣ ਜਿਹੜੇ ਲੋਕਾਂ ਲਈ, Punjab ਦੀ ਬਿਹਤਰੀ ਲਈ ਕੰਮ ਕਰ ਸਕਣ। ਕਾਨੂੰਨ ਹਮੇਸ਼ਾ ਉਹੋ ਹੀ ਨਹੀਂ ਹੁੰਦੇ। ਹੁਣ ਸਰਕਾਰ ਕਹਿ ਰਹੀ ਆ ਕਿ ਅਸੀਂ ਬਸਤੀਵਾਲ ਵੇਲੇ ਦੇ ਕਾਨੂੰਨ ਬਦਲ ਰਹੇ ਹਾਂ, ਪਰ ਕਾਨੂੰਨ ਉਹ ਤੋਂ ਵੀ ਸਖਤ ਬਣਾ ਰਹੇ ਹਾਂ, ਜੇਲ੍ਹਾਂ ਦੀਆਂ ਸਲਾਖਾਂ ਨੂੰ ਹੋਰ ਮਜ਼ਬੂਤ ਕਰ ਰਹੇ ਹਾਂ, ਲੋਕਾਂ ਦੀ ਆਵਾਜ਼ ਦਬਾ ਰਹੇ ਹਾਂ, ਲੋਕਾਂ ਦੀ ਜਿਹੜੀ ਬੋਲਣ ਦੀ ਸੰਵਿਧਾਨ ਨੇ ਦਿੱਤੀ ਹੋਈ ਸਾਨੂੰ ਸ਼ਕਤੀ ਆ ਉਹਨੂੰ ਖੋਹ ਰਹੇ ਹਾਂ। ਲੋੜ ਇਸ ਵੇਲੇ ਇਹੋ ਜਿਹੇ ਕਾਨੂੰਨਾਂ ਦੀ ਨਹੀਂ, ਲੋੜ ਇਹੋ ਜਿਹੇ ਕਾਨੂੰਨਾਂ ਦੀ ਆ ਕਿ ਲੋਕਾਂ ਨੂੰ ਸੁਖਾਲੇ ਕੀਤਾ ਜਾਵੇ, ਤੇ ਉਹਦੇ ਲਈ ਇਹ ਵਿਦਵਾਨ ਲੋਕ ਕਿਰਪਾ ਕਰਨ ਸਾਡੇ ਤੇ, ਪੰਜਾਬੀਆਂ ਦੇ, ਤੇ ਇਹ ਅੱਗੇ ਵਧਣ ਸਾਰੇ। ਅਸੀਂ ਤੇ ਵਿਦਵਾਨਾਂ ਨੂੰ ਕਹਿੰਦੇ ਆ, ਉਹ ਕਹਿ ਦਿੰਦੇ ਆ ਵੈਸੇ ਵੀ ਅਸੀਂ ਤੇ ਆਪਣਾ ਰੋਲ ਅਦਾ ਕਰ ਰਹੇ ਹਾਂ, ਜੇ ਅਸੀਂ ਲੇਖ ਲਿਖਦੇ ਨੇ ਅਖਬਾਰਾਂ 'ਚ, ਟੀਵੀ ਤੇ ਆ ਕੇ ਬਹਿਸਾਂ 'ਚ ਹਿੱਸਾ ਲੈ ਲੈਂਦੇ ਆ, ਲੋਕੀ ਨਹੀਂ ਸਮਝਦੇ ਅਸੀਂ ਕੀ ਕਰੀਏ, ਅਸੀਂ ਹੁਣ ਜਾ ਕੇ ਆਪ ਤੇ ਬਦਲ ਨਹੀਂ ਸਕਦੇ, ਪਰ ਫਿਰ ਵੀ ਸਾਡੀ ਉਮੀਦ ਸਿਆਸਤਦਾਨਾਂ ਤੋਂ ਵੱਧ ਹੁਣ ਵਿਦਵਾਨਾਂ ਤੇ ਆ ਕਿ ਉਹ Punjab ਦੀ ਜਿਹੜੀ ਹੋਣੀ ਆ ਉਹਦੇ ਮਾਲਕ ਆਪ ਬਣਨ।
ਬਿਲਕੁਲ ਸਹੀ ਗੱਲ ਆ ਜੀ, ਔਰ ਵਾਹਿਗੁਰੂ ਭਲੀ ਕਰੇਗਾ, ਇਹ ਬਾਬਾ ਨਾਨਕ ਦੀ ਧਰਤੀ ਆ ਤੇ ਸਾਰਾ ਕੁਝ ਸਹੀ ਹੋਏਗਾ। ਸਾਨੂੰ ਪੋਜ਼ਿਟਿਵ ਸੋਚ ਰੱਖ ਕੇ, ਸਕਾਰਾਤਮਕ ਸੋਚ ਰੱਖ ਕੇ ਹੀ ਚੱਲਣਾ ਪੈਣਾ। ਸਾਨੂੰ ਇਹ ਲੱਗਦਾ, ਮੇਰਾ ਇਹ ਯਕੀਨ ਆ ਕਿ ਬਹੁਤ ਛੇਤੀ ਜਿਹੜਾ ਹੈਗਾ Punjab ਦੇ ਹਾਲਾਤ ਨੇ ਜਿਹੜੇ ਉਹ ਵਟਾ ਲੈਣਗੇ।
ਬਹੁਤ ਸ਼ੁਕਰੀਆ ਮੰਗਟ ਸਾਹਿਬ। ਇਸੇ ਉਮੀਦ ਨਾਲ ਕਿ ਸਾਡੇ ਵਿਦਵਾਨ ਵੀ ਸੋਚਦੇ ਨੇ ਕਿ Punjab ਕਰਵਟ ਲੈ ਰਿਹਾ ਤੇ ਹੁਣ ਬਹੁਤਾ ਸਮਾਂ ਇਸ ਅਸੀਂ ਮੁਸ਼ਕਲਾਂ ਚੋਂ ਨਹੀਂ ਘਿਰੇ ਰਹਿਣਾ, ਬਾਹਰ ਆਉਣ ਦਾ ਕੋਈ ਨਾ ਕੋਈ ਸਾਨੂੰ ਰੌਸ਼ਨੀ ਦੀ ਕਿਰਨ ਜ਼ਰੂਰ ਨਜ਼ਰ ਆ ਜਾਏਗੀ। ਇਸ ਉਮੀਦ ਨਾਲ ਹੀ ਅੱਜ ਦਾ ਪ੍ਰੋਗਰਾਮ ਅਸੀਂ ਕਰਦੇ ਹਾਂ ਖਤਮ, ਤੇ ਮੰਗਟ ਸਾਹਿਬ ਤੁਹਾਡਾ ਕਰਦੇ ਧੰਨਵਾਦ, ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ, ਸ਼ੁਕਰੀਆ।